4 ਜੂਨ ਬੜੀ ਇੰਪੋਰਟੈਂਟ ਹੈ, ਇੰਡੀਅਨ ਹਿਸਟਰੀ ਦੇ ਲਈ ਬਹੁਤ ਇੰਪੋਰਟੈਂਟ, ਸਾਰੀਆਂ ਸਿਆਸਤ ਧਿਰਾਂ ਲਈ ਵੀ ਬੜੀ ਇੰਪੋਰਟੈਂਟ ਹੈ। ਸੋ ਦੇਖੋ,
ਕਿਸਾਨਾਂ ਦਾ ਕਹਿਣਾ ਕਿ ਸਾਨੂੰ ਦਿੱਲੀ ਤਾਂ ਜਾਣ ਨਹੀਂ ਦਿੰਦੇ, ਰਸਤੇ ਰੋਕ ਲਿਆ, ਹੇਜ ਇੰਨਾ ਕਿਉਂ ਪਾਲ ਰਹੇ ਨੇ Punjab ਦੇ ਨਾਲ?
ਸਿੱਟਣ ਦੇ ਤਰੀਕੇ ਦੋ ਹੀ ਨੇ, ਜਾਂ ਐਮਐਲਏ ਖਰੀਦ ਲਓ ਜਾਂ ਰਾਸ਼ਟਰਪਤੀ ਰਾਜ ਲਾ ਦਿਓ, ਸਿੱਧੀ ਜਿਹੀ ਗੱਲ ਹੈ।
ਗੇੜ ਭਾਵੇਂ ਪਹਿਲਾ ਹੋਵੇ ਜਾਂ ਆਖਰੀ ਹੋਵੇ, ਉਹਦਾ ਇੱਕ ਵੱਖਰਾ ਹੀ ਮਹੱਤਵ ਹੁੰਦਾ ਹੈ। Punjab ਦਾ ਜਿਹੜਾ ਚੋਣ ਦਾ ਪਿੜ ਹੈ ਉਹ ਵੀ ਆਖਰੀ ਗੇੜ ਦੇ ਵਿੱਚ ਹੀ ਹੈ। ਤੇ ਵੱਡੇ ਪੱਧਰ ਉੱਤੇ ਜੇਕਰ ਆਪਾਂ ਹੁਣ ਤੱਕ ਦਾ ਇਹ ਚੋਣ ਪਿੜ ਕਿਵੇਂ ਰਿਹਾ ਘੋਖੀਏ ਤਾਂ ਜਿਹੜੇ ਆਮ ਲੋਕਾਂ ਦੇ ਮੁੱਦੇ ਹੈ ਉਹ ਕਰੀਬ ਲਾਂਭੇ ਹੀ ਰਹੇ, ਖੁੰਝੇ ਲੱਗੇ ਰਹੇ ਤੇ ਮਿਹਣੋ ਮਿਹਣੀ ਸਿਆਸੀ ਮਿਹਣੇ ਜਿਹੜੇ ਉਹ ਵੱਡੇ ਪੱਧਰ ਉੱਤੇ ਵੱਜਦੇ ਰਹੇ ਹੈ। Amit Shah Punjab ਦੇ ਵਿੱਚ ਆਉਂਦੇ ਆ ਚੋਣ ਪ੍ਰਚਾਰ ਲਈ ਤਾਂ ਉਹ ਇੱਕ ਗੱਲ ਵੱਖਰੀ ਤਰ੍ਹਾਂ ਦੀ ਕਰਕੇ ਗਏ ਕਿ Punjab ਦੀ ਸਰਕਾਰ ਡਿੱਗ ਜਾਏਗੀ ਚੋਣਾਂ ਤੋਂ ਬਾਅਦ। ਕੇਜਰੀਵਾਲ ਸਾਹਿਬ ਅੱਜ Punjab ਆਏ ਹੋਏ ਨੇ, ਉਹਨਾਂ ਦਾ ਕਹਿਣਾ ਕਿ ਮੈਥਡ ਦੱਸਿਆ ਜਾਵੇ ਕਿ Punjab ਦੇ ਵਿੱਚ ਉਹ ਰਾਸ਼ਟਰਪਤੀ ਰਾਜ ਲਾਉਣਗੇ, ਜਦੋਂ ਕਿ ਚੁਣੀ ਹੋਈ ਸਰਕਾਰ ਹੈ, ਪੂਰਾ ਬਹੁਮਤ ਹੈ। ਉਧਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਰੈਲੀਆਂ ਦਾ ਸਿਲਸਿਲਾ ਵੱਡੇ ਪੱਧਰ ਉੱਤੇ ਹੈ ਤੇ ਨਾਲ ਉਹਨਾਂ ਦਾ ਆਪਸੀ ਜਿਹੜਾ ਅੰਦਰੂਨੀ ਕਲੇਸ਼ ਹੈ ਆਦੇਸ਼ ਪ੍ਰਤਾਪ ਸਿੰਘ ਕੈਰੋਂ ਤੋਂ ਬਾਅਦ ਉਹ ਵੱਖਰੀ ਵੱਖਰੀ ਜਿਹੜਾ ਸਿਆਸੀ ਰੁਖ ਉਧਰ ਨੂੰ ਵਾਧਾ ਆਪਾਂ ਵੇਖ ਸਕਦੇ ਹਾਂ। ਅਜਿਹੇ ਸਾਰੇ ਮਾਮਲੇ ਨੇ ਗੱਲਬਾਤ ਲਈ, ਚਰਚਾ ਲਈ ਖਾਸ ਤੌਰ ਤੇ ਸਾਡੇ ਨਾਲ ਜੁੜੇ ਨੇ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਪ੍ਰੋਫੈਸਰ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ। ਸੋ ਸਭ ਤੋਂ ਪਹਿਲਾਂ ਭੱਟੀ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome.
ਪ੍ਰਿਆ ਭਿੰਡਰ ਸਾਹਿਬ, ਸਤਿ ਸ੍ਰੀ ਅਕਾਲ। ਸਰੋਤਿਆਂ ਨੂੰ, ਦਰਸ਼ਕਾਂ ਨੂੰ, ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਡਾਕਟਰ ਸਾਹਿਬ, Punjab ਦਾ ਜਿਹੜਾ ਚੋਣਾਂ ਦਾ ਆਖਰੀ ਗੇੜ ਹੈ ਤੇ ਜ਼ੋਰ ਵੱਡੇ ਪੱਧਰ ਉੱਤੇ ਲੱਗਿਆ ਹੋਇਆ ਹੈ ਤੇ ਇੱਕ ਵੱਖਰੀ ਤਰ੍ਹਾਂ ਦੀ ਗੱਲ ਬਾਹਰ ਆ ਰਹੀ ਹੈ ਕਿ ਕੀ Punjab ਦੇ ਵਿੱਚ ਅਗਲੇ ਸਮੇਂ ਰਾਸ਼ਟਰਪਤੀ ਰਾਜ ਲੱਗ ਸਕਦਾ ਹੈ, ਕਿਉਂਕਿ Amit Shah ਵੱਲੋਂ ਅਜਿਹੀ ਤਰ੍ਹਾਂ ਦਾ ਕੋਈ ਇਸ਼ਾਰਾ ਕੀਤਾ ਗਿਆ। ਕੇਜਰੀਵਾਲ ਸਾਹਿਬ ਨੇ ਉਹਦੇ ਤੇ ਅੱਜ ਵੱਡਾ ਪ੍ਰਤੀਕਰਮ ਵੀ ਦਿੱਤਾ ਤੇ ਨਾਲ ਪੁੱਛਿਆ ਕਿ ਦੱਸੋ ਮੈਥਡ ਕੀ ਹੋਏਗਾ, ਚੁਣੀ ਹੋਈ ਸਰਕਾਰ ਹੈ, 92 ਸੀਟਾਂ ਸਾਡੇ ਕੋਲ ਨੇ। ਭਗਵੰਤ ਮਾਨ ਸਾਹਿਬ ਨੇ ਵੀ ਕਿਹਾ ਕਿ ਅਸੀਂ Punjabi ਹੁੰਦੇ ਹਾਂ, ਕਿਵੇਂ ਤੋੜ ਦਿਓਗੇ, ਸਾਡੇ ਕੋਲ 92 ਐਮਐਲਏ ਹੈ, ਅਜਿਹਾ ਨਹੀਂ ਅਸੀਂ ਹੋਣ ਦਿਆਂਗੇ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ ਦੇਖੋ, Amit Shah ਵੀ ਆਪਣੇ ਹੋਮ ਮਿਨਿਸਟਰ ਨੇ ਦੇਸ਼ ਦੇ ਤੇ ਵੱਡੇ ਬੰਦੇ ਨੇ ਸਾਰੇ, ਮਤਲਬ ਕੇਜਰੀਵਾਲ ਦਿੱਲੀ ਦੇ ਚੀਫ ਮਿਨਿਸਟਰ ਨੇ ਤੇ ਭਗਵੰਤ ਮਾਨ ਜੀ ਇੱਥੇ ਦੇ ਚੀਫ ਮਿਨਿਸਟਰ ਨੇ। ਮਤਲਬ ਗੱਲਾਂ ਨਹੀਂ ਸਮਝ ਆਉਂਦੀਆਂ ਕੈਸੀਆਂ ਕਰ ਰਹੇ ਨੇ। ਦੇਖੋ, ਇਹ ਤਾਂ ਹੈ ਕਿ ਆਮ ਆਦਮੀ ਪਾਰਟੀ ਦੀ ਅੰਦਰੂਨੀ ਹਾਲਾਤ ਬੜੀ ਮਾੜੀ ਹੈ, ਪਰ ਕਿਉਂਕਿ ਉਹਨਾਂ ਦੀ ਉਹ ਪਾਰਟੀ ਸੀ ਅਸਲ ਦੇ ਵਿੱਚ, ਇਸ ਕਰਕੇ ਉਹ ਜਿਹਨੂੰ ਮਰਜ਼ੀ ਜਿੱਧਰ ਨੂੰ ਮਰਜ਼ੀ ਘੁਮਾ ਲੈਣ, ਜਿਵੇਂ ਮਰਜ਼ੀ ਚਲਾ ਲੈਣ। ਆਪਾਂ ਦੇਖਿਆ ਹੀ ਹੈ ਕੇਜਰੀਵਾਲ ਸਾਹਿਬ ਵਿਚਾਰੇ ਭਮੱਤਰੇ ਹੋਏ ਨੇ। ਪਹਿਲੀ ਵਾਰੀ ਮੈਂ ਦੇਖ ਰਿਹਾ ਕਿ ਪਹਿਲਾਂ ਬਹੁਤ ਓਵਰ ਕੌਨਫੀਡੈਂਟ ਹੁੰਦੇ ਸੀ ਉਹ ਹਮੇਸ਼ਾ, ਹੁਣ ਉਹ ਜਦ ਤੋਂ ਅੰਦਰ ਜਾ ਕੇ ਆਏ ਨੇ ਤਾਂ ਆ ਕੇ ਤਾਂ ਉਹਨਾਂ ਨੇ ਥੋੜ੍ਹਾ ਜਿਹਾ ਕਰਿਆ, ਪਰ ਜਦੋਂ ਸਵਾਤੀ ਮਾਲੀਵਾਲ ਦਾ ਕੇਸ ਆ ਗਿਆ, ਮਤਲਬ ਹੁਣ ਤੁਸੀਂ ਉਹਨਾਂ ਦੀ ਦਸ਼ਾ ਦੇਖੋ ਕੀ ਹੈ ਕਿ ਰਾਘਵ ਚੱਢਾ ਜੀ ਕਿਧਰੇ ਨਜ਼ਰ ਨਹੀਂ ਆ ਰਹੇ, ਸੰਜੇ ਸਿੰਘ ਨੇ ਕਹਿ ਦਿੱਤਾ ਕਿ ਉਹ ਘਟਨਾ ਹੋਈ ਹੈ, ਬਾਅਦ 'ਚ ਕਹਿੰਦੇ ਨਹੀਂ ਹੋਈ। ਮਤਲਬ ਆਮ ਆਦਮੀ ਪਾਰਟੀ ਦੀ ਜੋ ਦਸ਼ਾ ਹੈ ਉਹਦੇ 'ਚੋਂ ਲੱਗ ਰਿਹਾ ਕਿ ਸਾਰਾ ਕੁਝ ਠੀਕ ਠਾਕ ਨਹੀਂ ਹੈ। Amit Shah ਬਾਰੇ ਇੱਕ ਗੱਲ ਬੜੀ ਮਸ਼ਹੂਰ ਹੈ ਕਿ ਉਹ ਆਮ ਤੌਰ ਤੇ ਬੜੇ ਬਲੰਟਲੀ ਸਿੱਧੀ ਜਿਹੀ ਹੋਈ ਗੱਲ ਕਹਿ ਦਿੰਦੇ ਨੇ। ਉਹ ਅਜੇ ਬਾਕੀ ਚਾਹੇ ਬੀਜੇਪੀ ਦੇ ਲੀਡਰ ਨੇ ਜਿਹੜੇ ਉਹ ਢੱਕ ਢੋਕ ਕੇ ਕਹਿੰਦੇ ਨੇ ਕਈ ਗੱਲਾਂ। ਤੁਹਾਨੂੰ ਯਾਦ ਹੋਣਾ ਕਿ 25 ਲੱਖ ਜਿਹੜਾ 15-15 ਲੱਖ ਪਾਉਣ ਵਾਲਾ ਸੀ ਖਾਤਿਆਂ ਦੇ ਵਿੱਚ, ਉਹਨਾਂ ਨੇ ਉਹਦੇ ਬਾਰੇ ਵੀ ਕਹਿ ਦਿੱਤਾ ਸੀ ਵੀ ਮੋਦੀ ਸਾਹਿਬ ਦਾ ਚੁਣਾਵੀ ਜੁਮਲਾ ਸੀ ਉਹ ਤਾਂ।
ਹੂੰ ਜੀ।
ਸੋ ਇਹ ਗੱਲ ਨੂੰ ਮੇਰਾ ਖਿਆਲ ਹੈ ਸੀਰੀਅਸਲੀ ਲੈਣਾ ਚਾਹੀਦਾ ਕਿ ਜੇ ਉਹ ਉਹਨਾਂ ਨੇ ਕਿਹਾ ਤਾਂ ਉਹਦਾ ਆਧਾਰ ਹੈਗਾ। ਆਧਾਰ ਇਹ ਹੈ ਕਿ ਉਹ ਸਰਕਾਰ ਨੂੰ ਸਿੱਟਣਗੇ। ਸਿੱਟਣ ਦੇ ਤਰੀਕੇ ਦੋ ਹੀ ਨੇ, ਜਾਂ MLA ਖਰੀਦ ਲਓ ਜਾਂ ਰਾਸ਼ਟਰਪਤੀ ਰਾਜ ਲਾ ਦਿਓ, ਸਿੱਧੀ ਜਿਹੀ ਗੱਲ ਹੈ।
ਹੂੰ
ਰਾਸ਼ਟਰਪਤੀ ਰਾਜ ਮੇਰਾ ਖਿਆਲ ਨਹੀਂ ਲਾਉਣਗੇ, ਕਿਉਂਕਿ ਮੈਨੂੰ ਲੱਗਦਾ ਹੈ ਕਿ ਬਹੁਤ ਸਾਰਾ MLAs ਦਾ ਇੱਕ ਹਿੱਸਾ ਜੋ ਅੰਦਰੋਂ ਖਬਰਾਂ ਆ ਰਹੀਆਂ ਨੇ ਪਹਿਲਾਂ ਹੀ ਉਹਨਾਂ ਦੇ ਨਾਲ ਇਨ ਟੱਚ ਹੈਗਾ। ਸੋ ਇਸ ਕਰਕੇ ਕੋਈ ਵੱਡੀ ਗੱਲ ਨਹੀਂ ਹੈ ਕਿ ਕੋਈ ਏਕਨਾਥ ਸ਼ਿੰਦੇ ਟਾਈਪ ਕੋਈ ਇਹੋ ਜਿਹੀ ਘਟਨਾ ਹੋਵੇ, ਪਰ ਇਹ ਸਾਰਾ ਡਿਪੈਂਡ ਇਸ ਗੱਲ ਦੇ ਉੱਪਰ ਕਰੂਗਾ ਕਿ ਸਰਕਾਰ ਕੇਂਦਰ 'ਚ ਕਿਹਦੀ ਆਉਂਦੀ ਹੈ।
ਹੂੰ
Amit Shah ਜੀ ਨੇ ਜਿਹੜੀ ਇਹ ਗੱਲ ਕਹੀ ਹੈ, ਉਹਨਾਂ ਨੇ ਇਸ ਕੌਨਫੀਡੈਂਸ ਤੋਂ ਕਹੀ ਹੈ ਕਿ ਸਾਡੀ ਸਰਕਾਰ ਆ ਰਹੀ ਹੈ। ਜੇ ਉਹਨਾਂ ਦੀ ਸਰਕਾਰ ਨਹੀਂ ਆਉਂਦੀ ਫਿਰ ਤਾਂ ਮਤਲਬ ਮੁਸ਼ਕਿਲ ਕੰਮ ਹੈ ਨਾ। ਫਿਰ ਪਤਾ ਨਹੀਂ ਦੇਖੋ ਕਿਹਦੀ ਗੱਠਜੋੜ ਦੀ ਸਰਕਾਰ ਆਉਂਦੀ ਹੈ, ਇੰਡੀਆ ਗਠਬੰਧਨ ਦੀ ਆਉਂਦੀ ਹੈ, ਰਲੀ ਮਿਲੀ ਆਉਂਦੀ ਹੈ, ਫਿਰ ਤਾਂ Amit Shah ਹੋਰਾਂ ਨੂੰ ਵੀ ਹੋ ਸਕਦਾ ਆਪਣੇ ਜ਼ਮਾਨਤੀਏ ਲੱਭਣੇ ਪੈ ਜਾਣ। ਸੋ ਇਸ ਕਰਕੇ 4 ਜੂਨ ਤੋਂ ਬਾਅਦ ਕਿੱਦਾਂ ਦੀ ਦਸ਼ਾ ਬਦਲਦੀ ਹੈ, ਹਿੰਦੁਸਤਾਨ ਦੀ ਸਿਆਸਤ ਕਿੱਧਰ ਨੂੰ ਬਦਲਦੀ ਹੈ, ਉਹਦੇ ਤੇ ਬੜਾ ਕੁਝ ਡਿਪੈਂਡ ਕਰਦਾ। ਪਰ ਉਹਨਾਂ ਦੀ ਗੱਲ ਕਹਿਣੀ ਬੜੀ ਮੰਦਭਾਗੀ ਹੈ। ਉਹ ਹੁਣ ਅੱਜ ਦੇ ਸਮੇਂ ਦੇ ਵਿੱਚ ਉਹ ਹੋਮ ਮਿਨਿਸਟਰ ਨੇ, ਮਤਲਬ ਡੈਮੋਕ੍ਰੇਸੀ ਦੀ ਗੱਲ ਕਰ ਰਹੇ ਨੇ, ਇਲੈਕਸ਼ਨਾਂ ਦੀ ਰੈਲੀ 'ਚ ਬੋਲ ਰਹੇ ਨੇ। ਇਹਦਾ ਮਤਲਬ ਇਹ ਹੈ ਕਿ ਲੋਕਤੰਤਰ ਤੇ ਨਾ ਤਾਂ ਖੁਦ ਵਿਸ਼ਵਾਸ ਹੈ ਤੇ ਨਾ ਉਹਨੂੰ ਉਹ ਲਾਗੂ ਕਰਨਾ ਚਾਹੁੰਦੇ ਨੇ। ਮਤਲਬ 92 ਕੇਜਰੀਵਾਲ ਸਾਹਿਬ ਨੇ ਜੋ ਵੀ ਗੱਲ ਕਹੀ, ਆਪਾਂ ਉਹਦੇ ਲੱਖ ਖਿਲਾਫ ਵੀ ਬੋਲਦੇ ਰਹਿੰਦੇ ਹਾਂ। ਮਤਲਬ 92 MLA ਚੁਣੇ ਹੋਏ ਨੇ ਲੋਕਾਂ ਦੇ, ਮਤਲਬ ਕਿਸ ਤਰੀਕੇ ਦੇ ਨਾਲ ਕੀ ਸੋਚ ਕੇ ਉਹਨਾਂ ਨੇ ਕਿਹਾ, ਮਤਲਬ ਇਹ ਅਜੀਬ ਲੱਗਦੀ ਹੈ ਗੱਲ। ਅੰਦਰੋਂ ਅੰਦਰੀ ਜੋ ਮਰਜ਼ੀ ਹਾਲਾਤ ਹੋਵੇ, ਪਰ ਇੱਕ ਲੋਕਤੰਤਰ ਦਾ ਇੱਕ ਰੂਪ ਹੈ, ਜੇ ਤੁਸੀਂ ਉਹਨੂੰ ਮਤਲਬ ਤੋੜਨ ਜੋਗੇ ਹੈਗੇ ਹੋ, ਤੁਹਾਡੇ 'ਚ ਸਮਰੱਥਾ ਹੈ ਉਹਨੂੰ ਤੋੜਨ ਦੀ, ਘੱਟੋ ਘੱਟ ਫਿਰ ਆਪਣੇ ਆਪ ਨੂੰ ਲੋਕਤੰਤਰੀ ਤਾਂ ਨਾ ਕਹੋ, ਡੈਮੋਕ੍ਰੈਟਿਕ ਤਾਂ ਨਾ ਕਹੋ। ਤੁਸੀਂ ਇਹ ਕਹੋ ਵੀ ਅਸੀਂ ਮਤਲਬ ਬਣਿਆ ਬਣਾਇਆ ਤੁਹਾਡਾ ਜਿਹੜਾ ਮੈਂਡੇਟ ਦਿੱਤਾ ਹੋਇਆ ਤੁਸੀਂ ਲੋਕਾਂ ਨੇ, ਅਸੀਂ ਉਹਦੀ ਕਦਰ ਨਹੀਂ ਕਰਦੇ, ਅਸੀਂ ਉਹਨੂੰ ਤੋੜ ਦਿਆਂਗੇ 4 ਜੂਨ ਤੋਂ ਬਾਅਦ। ਸੋ ਬੜੀ ਅਜੀਬ ਲੱਗੀ ਮੈਨੂੰ ਇਹ ਗੱਲ ਆਪਣੇ ਆਪ ਦੇ ਵਿੱਚ। ਚਲੋ ਆਮ ਆਦਮੀ ਪਾਰਟੀ ਨੇ ਤਾਂ ਰਿਐਕਟ ਕਰਨਾ ਸੀ, ਕੇਜਰੀਵਾਲ ਨੇ ਵੀ ਕੀਤਾ, ਮਾਨ ਸਾਹਿਬ ਨੇ ਵੀ ਕੀਤਾ, ਪਰ ਗੱਲ ਇਹ ਕਿਤੇ ਨਾ ਕਿਤੇ ਅੰਦਰੋਂ ਅੰਦਰੀ ਸੱਚੀ ਹੈ। ਮਾੜੀ ਗੱਲ ਹੈ, ਬੁਰੀ ਗੱਲ ਹੈ, ਹੋਣਾ ਨਹੀਂ ਚਾਹੀਦਾ, ਪਰ ਇਹ ਐਵੇਂ ਕਹੀ ਹੋਈ ਗੱਲ ਨਹੀਂ ਹੈ ਅਸਲ ਦੇ ਵਿੱਚ। ਮਤਲਬ ਅੰਦਰੋਂ ਅੰਦਰੀ ਹਾਲਾਤ ਉਹਨਾਂ ਦੀ ਪਤਲੀ ਕੀਤੀ ਪਈ ਆ।
ਕਹਿੰਦਾ ਭਾਵ ਕਿ ਕਿਤੇ ਨਾ ਕਿਤੇ ਕੋਈ ਗੜਬੜ ਹੈ। Amit Shah ਦੇ ਬਿਆਨ ਨੂੰ ਮਤਲਬ ਇੰਨਾ ਸੌਖਾ ਜਾਂ ਸੁਖਾਲਾ ਲੈ ਕੇ ਆਪਾਂ ਨਹੀਂ ਦੇਖ ਸਕਦੇ। ਖੈਰ, Punjab ਸਰਕਾਰ ਵੀ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਇਸ ਮਾਮਲੇ ਉੱਤੇ ਸੰਜੀਦੇ ਆ। ਨਾਲ ਉਹਨਾਂ ਨੇ ਇੱਕ ਵੱਖਰੀ ਗੱਲ ਕਹਿ ਦਿੱਤੀ ਹੈ ਕਿ ਉਹ Amit Shah ਦੀਆਂ ਜਿਹੜੀਆਂ ਗਿੱਦੜ ਧਮਕੀਆਂ ਭਬਕੀਆਂ ਤੋਂ ਡਰਨ ਵਾਲੇ ਨਹੀਂ। ਕਹਿੰਦਾ ਭਾਵ ਕਿ ਨਾਲ ਉਹਨਾਂ ਕਿਹਾ ਕਿ ਅਸੀਂ Punjabi ਹੁੰਦੇ ਹਾਂ, ਅਜਿਹਾ ਨਹੀਂ ਕੋਈ ਸਾਡੀ ਸਰਕਾਰ ਨੂੰ ਦੇਖ ਸਕਦਾ। ਡਾਕਟਰ ਸਾਹਿਬ, ਇੱਕ ਪੰਜਾਬੀਅਤ ਨੂੰ ਲੈ ਕੇ ਵੀ ਅੱਜ ਕੱਲ੍ਹ ਕਾਫੀ ਚਰਚਾ ਹੈ। ਜਿਹੜੇ ਲੀਡਰ Punjab ਦੇ ਵਿੱਚ ਆ ਰਹੇ ਹੈ, ਉਹ Punjab ਪ੍ਰਤੀ ਕਈ ਤਰ੍ਹਾਂ ਦੇ ਸੁਨੇਹੇ, ਕਈ ਤਰ੍ਹਾਂ ਦੇ ਰਿਸ਼ਤੇ ਮਤਲਬ ਦੱਸ ਰਿਹਾ ਹੈ। ਪ੍ਰਿਯੰਕਾ ਗਾਂਧੀ ਹੋਰੀ ਇੱਥੇ ਆਏ, ਉਹਨਾਂ ਦਾ ਕਹਿਣਾ ਸੀ ਕਿ ਉਹ ਵੀ ਪੰਜਾਬੀਅਤ ਨੂੰ ਬੜਾ ਨੇੜੇ ਉਹਨਾਂ ਨੇ ਦੇਖਿਆ ਤੇ ਜਿਹੜਾ ਉਹਨਾਂ ਦਾ ਪਿਛਲਾ ਪਰਿਵਾਰ ਸੀ ਉਹ ਪੰਜਾਬੀਅਤ ਦੇ ਰੰਗ ਵਿੱਚ ਰੰਗਿਆ ਹੋਇਆ ਸੀ, ਸਹੁਰਾ ਪਰਿਵਾਰ। ਤੇ ਕਿਵੇਂ ਉਧਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਹੋਰਾਂ ਤਾਂ ਗੁਜਰਾਤ ਨਾਲ ਜਿਹੜਾ Punjab ਦਾ ਰਿਸ਼ਤਾ ਪੁਰਾਣਾ ਇੱਕ ਹਿਸਟਰੀ ਨੂੰ ਲੈ ਕੇ ਉਹ ਚੁੱਕਿਆ। ਜੀ ਡਾਕਟਰ ਸਾਹਿਬ।
ਦੇਖੋ, ਗੱਲ ਇਹ ਹੈ ਜੀ ਕਿ ਜਿਹੜਾ ਬੰਦਾ ਗਿਲਟੀ ਹੁੰਦਾ ਨਾ, ਉਹ ਜ਼ਿਆਦਾ ਪ੍ਰੇਮ ਕਰਦਾ ਹੁੰਦਾ, ਕਿਉਂਕਿ ਇਹਨਾਂ ਲੋਕਾਂ ਨੇ Punjab ਨੂੰ ਕਦੇ ਵੀ ਆਪਣਾ ਸੂਬਾ ਨਹੀਂ ਸਮਝਿਆ।
ਹੂੰ
ਜੇ ਆਪਣਾ ਸਮਝਦੇ ਹੁੰਦੇ ਤਾਂ ਦੇਖੋ ਫਿਰ ਆਹ ਹਾਲਾਤ ਨਹੀਂ ਸੀ ਹੋਣੇ। ਮਤਲਬ ਜਿਵੇਂ ਪਹਿਲਾਂ ਵੰਡ ਹੋਈ ਪਾਕਿਸਤਾਨ ਦੇ ਨਾਲ, Punjab ਵੰਡਿਆ ਗਿਆ, ਫਿਰ ਹਿਮਾਚਲ ਕੱਢਿਆ ਗਿਆ, ਫਿਰ ਹਰਿਆਣਾ ਕੱਢਿਆ ਗਿਆ। ਜੋ ਕੁਝ Punjab ਨਾਲ ਹੋਇਆ ਹੈ ਦੇਸ਼ ਦੇ ਤੌਰ 'ਤੇ, ਜਿਹੜਾ ਮਤਲਬ ਰਣਜੀਤ ਸਿੰਘ ਦੇ ਟਾਈਮ ਤੋਂ ਦੇਖਦੇ ਆ ਰਹੇ ਹਾਂ, ਉਹ ਤੋਂ ਵੀ ਪਹਿਲਾਂ ਦੇ ਸਮੇਂ ਤੋਂ ਦੇਖਦੇ ਆ ਰਹੇ ਹਾਂ, ਮਤਲਬ ਉਹ ਹੁੰਦਾ ਤਾਂ ਧੱਕਾ ਹੀ ਰਿਹਾ। ਉਹਦਾ ਕਾਰਨ ਇਹ ਹੈ ਕਿ ਪੰਜਾਬੀਆਂ ਦਾ ਉਸ ਤਰੀਕੇ ਦੇ ਨਾਲ ਕਦੇ ਕੇਂਦਰ ਦੇ ਵਿੱਚ ਰਾਜ ਨਹੀਂ ਰਿਹਾ। ਇਹ ਐਸੀ ਜਗ੍ਹਾ ਦੇ ਉੱਪਰ ਲੋਕੇਟਡ ਹੈ ਕਿ ਮਿਡਲ ਈਸਟ ਤੇ ਇੰਡੀਅਨ ਸਬ ਕੰਟੀਨੈਂਟ ਦੇ ਵਿਚਾਲੇ ਪੈਂਦਾ। ਸਾਰੀਆਂ ਫੌਜਾਂ ਇੱਥੇ ਦੀ ਲੰਘੀਆਂ, ਧੱਕੇ ਇੱਥੇ ਹੋਏ, ਲੋਕ ਵੀ ਬਾਗੀ ਟਾਈਪ ਨੇ, ਅਗਰੈਸਿਵ ਟਾਈਪ ਨੇ, ਉਹਨਾਂ ਨੂੰ ਕੋਈ ਬਰਦਾਸ਼ਤ ਨਹੀਂ ਕਰਦਾ ਉਸ ਤਰੀਕੇ ਦੇ ਨਾਲ। ਹਾਲਾਂਕਿ ਰਾਜਸਥਾਨ 'ਚ ਤੁਸੀਂ ਦੇਖੋ, ਰਾਜਸਥਾਨ ਮੁਗਲਾਂ ਦੇ ਟਾਈਮ ਵੀ, ਅੰਗਰੇਜ਼ਾਂ ਦੇ ਟਾਈਮ ਵੀ ਰਾਜਪੂਤ ਨੇ ਜਿਹੜੇ ਸਮਝੌਤਾ ਕਰਕੇ ਰਾਜ ਕਰਦੇ ਰਹੇ ਨੇ। ਸੋ Punjabi ਉਸ ਤਰੀਕੇ ਦੇ ਨਾਲ ਬਗਾਵਤ ਪ੍ਰਸਤ ਤਾਂ ਰਹੇ ਨੇ, ਸੱਤਾ ਪ੍ਰਸਤ ਨਹੀਂ ਰਹੇ।
ਹੂੰ
ਇਹ ਹਿਸਟਰੀ ਹੈ ਸਾਡੀ, ਖੂਨ ਦੇ ਵਿੱਚ ਹੈ ਪੰਜਾਬੀਆਂ ਦੇ ਇਹ ਗੱਲ। ਫਿਰ ਜਿਹੜਾ ਆਉਂਦਾ ਹੈ ਜਦੋਂ ਰੁੱਸੇ ਰੱਸੇ ਹੁੰਦੇ ਨੇ, ਪੁਰਾਣੇ ਰੋਸੇ ਦੂਰ ਕਰਨੇ, ਉਹ ਕਹਿੰਦਾ ਮੈਂ ਤਾਂ ਤੁਹਾਡਾ ਹੀ ਹਾਂ।
ਹੂੰ
ਦੇਖੋ, ਮੈਂ ਤਾਂ ਜਦੋਂ ਆਪਾਂ ਪੰਜਵੀਂ 'ਚ ਪੜ੍ਹਦੇ ਸੀ ਉਦੋਂ ਵੀ ਆਪਣਾ ਬੜਾ ਪਿਆਰ ਸੀ। ਜਦੋਂ ਰੁੱਸੇ ਹੋਏ ਨੂੰ ਮਨਾਉਣਾ ਹੋਵੇ ਨਾ, ਫਿਰ ਤਰੀਕੇ ਇਹੀ ਹੁੰਦੇ ਨੇ। ਹਾਲਾਂਕਿ ਦੂਜੀ ਚੀਜ਼ ਇਹ ਹੈ ਵੀ ਸਬਸਟੈਂਸ਼ੀਅਲੀ ਕੁਝ ਕਹਿਣ ਦੇ ਲਈ ਜ਼ਿਆਦਾ ਕੁਛ ਹੈ ਨਹੀਂ। ਮੈਂ ਉਹ ਪ੍ਰਿਯੰਕਾ ਗਾਂਧੀ ਦੀ ਸਪੀਚ ਸੁਣ ਰਿਹਾ ਸੀ, ਬੜੀ ਪਿਆਰੀ ਸਪੀਚ ਉਹਨਾਂ ਨੇ ਕਰੀ, ਬਹੁਤ ਅੱਛੇ ਤਰੀਕੇ ਦੇ ਨਾਲ ਦੱਸਿਆ ਵੀ ਕਿਸ ਤਰ੍ਹਾਂ ਸਾਡਾ ਪਰਿਵਾਰ ਹੋਰ ਤਰ੍ਹਾਂ ਦਾ ਸੀ।
ਹੂੰ
Punjabi ਪਰਿਵਾਰ ਦਾ ਮੈਂ ਪਹਿਲੀ ਵਾਰੀ ਦੇਖਿਆ, ਕਾਲੀ ਤੇਰੀ ਗੁੱਤ ਤੇ ਪਰਾਂਦਾ ਤੇਰਾ ਲਾਲ ਨੀ ਗੀਤ ਵੀ ਸੁਣੇ, ਤੇ ਉਹ ਗੱਲ ਵੀ ਠੀਕ ਹੈ, ਉਹਨਾਂ ਨੇ ਜਿਹੜੀਆਂ ਗੱਲਾਂ ਕਹੀਆਂ ਪੰਜਾਬੀਆਂ ਬਾਰੇ ਉਹਨਾਂ 'ਚ ਕੋਈ ਗਲਤ ਗੱਲ ਤਾਂ ਨਹੀਂ ਹੈ।
ਹੂੰ
ਪਰ ਇਹ ਹੈ ਕਿ ਉਹ ਇੱਕ ਸਾਂਝ ਕੱਢਣ ਦੀ ਗੱਲ ਹੁੰਦੀ ਹੈ ਕਿ ਲੋਕਾਂ ਦੇ ਨਾਲ ਕਮਿਊਨੀਕੇਟ ਕਰਨਾ, ਉਹਨਾਂ ਨੂੰ ਇਹ ਕਹਿਣਾ ਕਿ ਮੈਂ ਤੁਹਾਡਾ ਹੀ ਹਾਂ, ਮੈਂ ਤੁਹਾਡਾ ਆਪਣਾ ਹੀ ਹਾਂ ਅਸਲ ਦੇ ਵਿੱਚ। ਕਿਉਂਕਿ ਜ਼ਿਆਦਾਤਰ ਸਿਆਸਤਦਾਨ ਹੁਣ ਮਾਰਕੀਟ ਤੋਂ ਪ੍ਰੇਰਿਤ ਨੇ। ਦੁਕਾਨਦਾਰ ਜਦੋਂ ਤੁਹਾਨੂੰ ਸੌਦਾ ਵੇਚਣ ਲੱਗਦਾ ਹੈ ਤਾਂ ਉਹ ਕਹਿੰਦੇ ਨੇ ਦੁਕਾਨਦਾਰੀ ਨਰਮੀ ਦੀ, ਹਕੂਮਤ ਗਰਮੀ ਦੀ। ਇਹ ਹੁਣ ਦੁਕਾਨਦਾਰੀ ਦਾ ਟਾਈਮ ਚੱਲ ਰਿਹਾ।
ਅਜੇ ਨਰਮੀ ਚੱਲ ਰਹੀ ਹੈ, ਜਦੋਂ ਹਕੂਮਤ ਆ ਗਈ ਫਿਰ ਗਰਮੀ ਹੋ ਜੂ।
ਹੂੰ
ਮੋਦੀ ਸਾਹਿਬ ਨੇ ਤਾਂ ਖੈਰ ਕਮਾਲ ਹੀ ਕਰਤੀ। ਮੋਦੀ ਸਾਹਿਬ ਤਾਂ ਕਹਿੰਦੇ ਮੇਰਾ ਖੂਨ ਦਾ ਰਿਸ਼ਤਾ ਤੁਹਾਡੇ ਨਾਲ।
ਹੂੰ
ਉਹਨਾਂ ਨੇ ਬਿਆਨ ਦਿੱਤਾ ਵੀ ਮੈਂ ਬਾਇਓਲੋਜੀਕਲ ਹਾਂ ਹੀ ਨਹੀਂ, ਕਿ ਮੈਂ ਤਾਂ ਉੱਪਰੋਂ ਹੀ ਕਿਤੋਂ ਉਤਰਿਆ ਅਸਲ ਦੇ ਵਿੱਚ, ਮੇਰਾ ਬਾਇਓਲੋਜੀਕਲ ਮਤਲਬ ਐਂਟੀਟੀ ਮੇਰੀ ਹੈ ਨਹੀਂ, ਪਤਾ ਨਹੀਂ ਖੂਨ ਕਿੱਥੋਂ ਆ ਗਿਆ, ਖੂਨ ਦਾ ਰਿਸ਼ਤਾ ਕਿਵੇਂ ਬਣ ਗਿਆ। ਉਹ ਉਹਨਾਂ ਨੇ ਇਹ ਵੀ ਚਲਾਇਆ ਕਈਆਂ ਨੇ, ਖੈਰ ਉਹਨਾਂ ਨੇ ਇਹ ਗੱਲ ਤਾਂ ਨਹੀਂ ਸੀ ਕਹੀ, ਉਹਨਾਂ ਨੇ ਕਿਹਾ ਵੀ ਪੰਜ ਪਿਆਰਿਆਂ ਚੋਂ ਪੰਜ ਪਿਆਰਾ ਸਾਡੇ ਦਵਾਰਕਾ ਦਾ ਸੀ, ਇਸ ਕਰਕੇ ਮੇਰਾ ਖੂਨ ਦਾ ਰਿਸ਼ਤਾ। ਲੋਕਾਂ ਨੇ Punjabi 'ਚ ਮੈਂ ਦੇਖਿਆ ਸੋਸ਼ਲ ਮੀਡੀਆ 'ਤੇ ਕਰਤਾ, ਉਹ ਕਹਿੰਦੇ ਜੀ ਇੱਕ ਪੰਜ ਪਿਆਰਾ ਮੇਰਾ ਚਾਚਾ ਲੱਗਦਾ ਸੀ, ਮਤਲਬ ਇੱਦਾਂ ਦੀ ਗੱਲ ਨਹੀਂ ਕਹੀ।
ਹੂੰ
ਪਰ ਇਹ ਹੈ ਵੀ ਉਹਨਾਂ ਸਿੱਖਾਂ ਨੂੰ ਪਲੀਜ਼ ਕਰਨ ਦੇ ਲਈ, ਸਿੱਖਾਂ ਦੀਆਂ ਜਿਹੜੀਆਂ ਭਾਵਨਾਵਾਂ ਨੇ ਉਹਨਾਂ ਨੂੰ ਉਹਨਾਂ 'ਤੇ ਮੱਲ੍ਹਮ ਲਾਉਣ ਦੇ ਲਈ ਮਿੱਠੀਆਂ ਗੱਲਾਂ ਕਰੀਆਂ, ਕਰਤਾਰਪੁਰ ਦੇ ਲਾਂਘੇ ਦੀ ਗੱਲ ਕਰੀ।
ਹੂੰ
ਪਰ ਇਹ ਗੱਲਾਂ ਆਪਾਂ ਨੂੰ ਇਹ ਸਮਝ ਲੈਣੀ ਚਾਹੀਦੀ ਹੈ, ਜਿਵੇਂ ਉਹ ਕਹਿੰਦੇ ਨੇ ਨਾ ਉਰਦੂ ਦੇ ਵਿੱਚ ਵੀ ਉਹ ਬਾਤੇਂ ਥੀ ਮਹਿਜ਼ ਬਾਤੇਂ, ਔਰ ਬਾਤੋਂ ਹੀ ਬਾਤੋਂ ਮੇਂ ਮੁਕਰਨਾ ਵੀ ਜ਼ਰੂਰੀ ਥਾ। ਇਹ ਗੱਲਾਂ ਹੁੰਦੀਆਂ ਨੇ ਅਸਲ ਦੇ ਵਿੱਚ, ਮਾਰਕੀਟ ਦਾ ਵੇਚਣ ਦਾ ਦੌਰ ਹੈ। ਤੇ ਜਦੋਂ ਹਕੂਮਤਾਂ ਆ ਗਈਆਂ ਫਿਰ ਤੁਸੀਂ ਤੂੰ ਕੌਣ ਮੈਂ ਕੌਣ। ਤੁਸੀਂ ਸੁਣੀ ਹੋਣੀ ਮਸ਼ਹੂਰ ਇੱਕ ਸਟੋਰੀ ਹੈ, ਉਹ ਕਹਿੰਦੇ ਵੀ ਬੰਦਾ ਆਪਣੇ ਵਰਗਾ ਸੀ, ਉੱਪਰ ਚਲਿਆ ਗਿਆ, ਪੁੰਨ ਪਾਪ ਉਹਦੇ ਅੱਧੇ ਅੱਧੇ ਸੀ। ਸਵਰਗ ਵਾਲੇ ਉਹਨੂੰ ਕਹਿੰਦੇ ਵੀ ਤੇਰੇ ਅੱਧੇ ਪੁੰਨ, ਅੱਧਾ ਨਰਕ 'ਚ ਤੈਨੂੰ ਮਿਲਣਾ, ਅੱਧਾ ਸਵਰਗ ਮਿਲਣਾ, ਤੈਨੂੰ ਇਹ ਚੁਆਇਸ ਦੇ ਦਿੰਦੇ, ਤੂੰ ਪਹਿਲਾਂ ਦੱਸ ਕਿੱਥੇ ਜਾਣਾ।
ਹੂੰ ਹੂੰ
ਕਹਿੰਦਾ ਦਿਖਾਈ ਦਿਓ ਸੈਂਪਲ ਦੇ ਤੌਰ 'ਤੇ। ਉਹਨਾਂ ਨੇ ਉਹਨੂੰ ਸਵਰਗ ਦਿਖਾਇਆ ਸੈਂਪਲ ਦੇ ਤੌਰ 'ਤੇ, ਉੱਥੇ ਸਾਧੂ ਧੂਣੀਆਂ ਲਾਈ ਬੈਠੇ ਆਰਾਮ ਨਾਲ, ਮਤਲਬ ਸਮਾਧੀਆਂ ਲਾਈ। ਉਹ ਬੋਰ ਹੋ ਗਿਆ, ਘੁੰਮ ਫਿਰ ਕੇ ਕਹਿੰਦਾ ਨਰਕ ਵੀ ਦਿਖਾ ਦਿਓ। ਜਦੋਂ ਨਰਕ ਦੇ ਵਿੱਚ ਗਿਆ ਉੱਥੇ ਤਾਂ ਮਤਲਬ ਕਮਾਲ ਹੋਈ ਪਈ, ਉੱਥੇ ਡਾਂਸਰਸ ਨੱਚਣ, ਮਤਲਬ ਮਿਊਜ਼ਿਕ ਹੋਰ ਸਾਰਾ ਕੁਛ, ਗੋਲਫ ਖੇਡਣ ਲਾ ਲਿਆ ਉਹਨਾਂ ਨੇ, ਬਹੁਤ ਸੋਹਣਾ ਖੇਡੇ, ਜੂਸ ਪਿਲਾਇਆ, ਤੌਲੀਆ ਦਿੱਤਾ ਜਦੋਂ ਗਰਮੀ ਆਈ। ਉਹ ਕਹਿੰਦਾ ਯਾਰ ਇਹ ਠੀਕ ਹੈ ਉਹਦੇ ਨਾਲੋਂ। ਜਦੋਂ ਚੁਣ ਲਿਆ ਤਾਂ ਉਹਨਾਂ ਨੇ ਪੁੱਠਾ ਲਟਕਾ ਲਿਆ, ਥੱਲੇ ਅੱਗ ਬਾਲ ਲਈ ਤੇ ਛੰਟੇ ਮਾਰਨ ਲੱਗੇ। ਤਾਂ ਉਹ ਕਹਿੰਦਾ ਇਹ ਕੀ ਹੈ? ਉਹ ਕਹਿੰਦੇ ਵੀ ਇਹ ਨਰਕ ਹੈ। ਕਹਿੰਦੇ ਹੁਣ ਤੂੰ ਚੁਣ ਲਿਆ ਨਾ, ਕਹਿੰਦੇ ਉਹ ਸਾਡਾ ਕਹਿੰਦੇ ਇਲੈਕਸ਼ਨ ਦਾ ਕੰਪੇਨਿੰਗ ਦਾ ਡੇ ਸੀ ਸਾਡਾ ਉਹ। ਦੇਖ ਇਸ ਉਹ ਕੰਪੇਨਿੰਗ ਚੱਲ ਰਹੀ ਹੈ, ਇਹਨੂੰ ਇਹ ਸਮਝ ਕੇ ਚੱਲੀਏ। ਸਾਰਿਆਂ ਨੂੰ ਪ੍ਰੇਮ ਜਾਗਿਆ ਹੋਇਆ Punjab. ਉਹ ਕਹਿੰਦੇ ਵੀ ਇਹ ਤੋਂ ਵੱਡਾ, ਇਹ ਤੋਂ ਵਧੀਆ, ਇਹ ਅੱਛੇ ਲੋਕ ਕਮਾਲ ਦੇ ਉਹ। ਪਰ ਇਹ ਵੀ ਜੇ ਇੰਨੇ ਅੱਛੇ ਨੇ ਫਿਰ ਇੰਨਾ ਇੰਨਾ ਇਹਨਾਂ ਨਾਲ ਜ਼ੁਲਮ ਕਿਉਂ ਹੋਇਆ,
ਹੂੰ
ਉਹ ਕਿਹਨੇ ਕੀਤਾ? ਮਤਲਬ ਇਹ ਸੋਚਣ ਵਾਲੀ ਗੱਲ ਹੈ ਨਾ। ਦੇਖੋ ਹੁਣ Punjab ਦਾ ਜਿਹੜਾ ਪੈਸਾ ਹੀ ਹੈ, ਭਗਵੰਤ ਮਾਨ ਜੀ ਵੀ ਰੋ ਰਹੇ ਨੇ, ਕੇਜਰੀਵਾਲ ਵੀ 9,000 ਕਰੋੜ ਰੁਪਈਆ ਉਹ ਕਹਿ ਰਿਹਾ ਇਸ ਵੀ ਸੈਂਟਰ ਨਹੀਂ ਦੇ ਰਿਹਾ। ਸੋ ਜਦੋਂ ਫੈਸਲੇ ਕਰਨੇ ਨੇ ਤਾਂ Punjab ਕਿਤੇ ਨਕਸ਼ੇ ਤੇ ਨਹੀਂ ਹੁੰਦਾ। ਹਾਂ ਹੁਣ ਕਿਉਂਕਿ ਉੱਧਰੋਂ ਵਿਹਲੇ ਹੋ ਗਏ, ਕੰਪੇਨਿੰਗ ਚੱਲ ਰਹੀ ਹੈ, ਸੋ ਮਿੱਠੀਆਂ ਗੱਲਾਂ ਨੇ ਚੰਗੀਆਂ ਲੱਗਦੀਆਂ ਨੇ।
ਹੂੰ ਬਿਲਕੁਲ। ਕਿਸਾਨਾਂ ਦਾ ਕਹਿਣਾ ਕਿ ਸਾਨੂੰ ਦਿੱਲੀ ਤਾਂ ਜਾਣ ਨਹੀਂ ਦਿੰਦੇ, ਰਸਤੇ ਰੋਕ ਲਿਆ, ਹੇਜ ਇੰਨਾ ਕਿਉਂ ਪਾਲ ਰਹੇ ਨੇ Punjab ਦੇ ਨਾਲ?
ਇਹ ਉਹਨਾਂ ਨਾਲ ਪਾਲ ਰਹੇ ਨੇ ਜਿਹੜੇ ਉਹਨਾਂ ਨਾਲ ਸੱਤਾ ਸ਼ੇਅਰ ਕਰਨਗੇ, ਜਿਹੜੇ ਸੱਤਾ ਪ੍ਰਸਤ ਨੇ। ਜਿਹੜੇ ਸੱਤਾ ਵਿਰੋਧੀ ਨੇ ਉਹਨਾਂ ਨਾਲ ਕੋਈ ਹੇਜ ਨਹੀਂ ਹੈ, ਉਹਨਾਂ ਦਾ ਤਾਂ ਕੋਈ, ਉਹਨਾਂ ਦਾ ਤਾਂ ਨੋਟਿਸ ਹੀ ਨਹੀਂ ਲੈ ਰਹੇ, ਉਹਨਾਂ ਦਾ ਤਾਂ ਸੁਣ ਹੀ ਨਹੀਂ ਰਿਹਾ ਕੋਈ, ਉਹ ਤਾਂ ਐਗਜ਼ਿਸਟ ਹੀ ਨਹੀਂ ਕਰਦੇ ਉਹਨਾਂ ਦੇ ਲਈ, ਹੋਂਦ ਹੀ ਨਹੀਂ ਹੈ ਉਹਨਾਂ ਦੀ।
ਹੂੰ ਹੂੰ
ਮਤਲਬ ਘਰੋਂ ਘਰੀ ਚੱਕ ਲਏ, ਕੱਲ੍ਹ ਨੂੰ ਨਿਰਭੈ ਸਿੰਘ ਟੁੱਟੀ ਗਏ, ਜਿੰਨੇ ਵੀ ਲੀਡਰ ਨੇ ਸਾਰੇ ਕਿਸਾਨਾਂ ਦੇ, ਜਾਂ ਹਾਊਸ ਅਰੈਸਟ ਕਰੇ ਜਾਂ ਘਰਾਂ ਤੋਂ ਚੱਕ ਲਏ।
ਹੂੰ ਹੂੰ
ਆਪਾਂ ਨੂੰ ਆਪਣੇ ਸਾਹਮਣੇ ਹੈ ਨਾ ਤਾਂ ਸਾਰਾ ਕੁਛ। ਉਹਨਾਂ ਨੂੰ ਇਹ Punjabi ਨਹੀਂ ਗਿਣ ਰਹੇ।
ਹੂੰ।
Punjabi ਤੋਂ ਉਹਨੇ ਜਿਹੜੇ ਇਲੈਕਸ਼ਨ ਉਲੈਕਸ਼ਨ ਲੜਨ, ਪੈਸੇ ਪੂਸੇ ਲੈਣ, ਫਿਰ ਉਹਨਾਂ ਦੇ ਬਿੱਲ ਬੁੱਲ ਪਾਸ ਕਰਾਉਣ ਤੇ ਉੱਥੇ ਜਾ ਕੇ ਮੋਹਰਾਂ ਲਾ ਦੇਣ ਅੱਖਾਂ ਮੀਚ ਕੇ ਇਹਨਾਂ ਦੇ ਬਿੱਲਾਂ ਦੇ ਉੱਪਰ, ਉਹ ਨੇ Punjabi, ਉਹੀ ਸਿੱਖ।
ਦੂਜੇ ਬੰਨੇ ਡਾਕਟਰ ਸਾਹਿਬ, ਪ੍ਰਧਾਨ ਮੰਤਰੀ ਸਾਹਿਬ ਨੇ ਆਪਣੀ ਤਕਰੀਰ ਦੇ ਵਿੱਚ ਤਿੰਨ ਉਹਨਾਂ ਦੀਆਂ ਰੈਲੀਆਂ ਹੋਈਆਂ, ਭਾਸ਼ਣ ਵਗੈਰਾ ਹੋਏ ਉਹਨਾਂ ਦੇ, ਤਾਂ ਉਹਨਾਂ ਨੇ 1971 ਦੀ ਲੜਾਈ ਦਾ ਜ਼ਿਕਰ ਕੀਤਾ ਕਿ ਉਸ ਵੇਲੇ ਕਰਤਾਰਪੁਰ ਸਾਹਿਬ ਦਾ ਜਿਹੜਾ ਸੀਗਾ ਗੁਰਦੁਆਰਾ ਸਾਹਿਬ, ਉਹ ਇੰਡੀਆ ਦੇ ਵਿੱਚ ਆ ਸਕਦਾ ਸੀ ਜੇਕਰ ਉਸ ਸਮੇਂ ਦੀ ਜਿਹੜੀ ਹਕੂਮਤ ਹੈ ਕਾਂਗਰਸ ਇਸ ਮਾਮਲੇ 'ਚ ਧਿਆਨ ਦਿੰਦੀ। ਖੈਰ, ਪਰ ਉਹਨਾਂ ਨੇ Punjab ਦੇ ਦੌਰੇ ਦੇ ਵਿੱਚ ਅਕਾਲੀ ਦਲ ਦੇ ਖਿਲਾਫ ਕੋਈ ਟਿੱਪਣੀ ਨਹੀਂ ਕੀਤੀ, ਨਾ ਖਿਲਾਫ ਨਾ ਹੱਕ ਦੇ ਵਿੱਚ, ਉਹ ਇਸ ਮਾਮਲੇ ਦੇ ਵਿੱਚ ਖਾਮੋਸ਼ ਰਹੇ। ਪਰੰਤੂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਅੱਜ ਪ੍ਰਧਾਨ ਮੰਤਰੀ ਦੇ ਉਸ ਬਿਆਨ ਉੱਤੇ ਇੱਕ ਵੱਡਾ ਪ੍ਰਤੀਕਰਮ ਦਿੱਤਾ। ਉਹਨਾਂ ਦਾ ਕਹਿਣਾ ਹੈ ਕਿ ਤੁਸੀਂ 1971 ਦੀ ਗੱਲ ਕਰ ਰਹੇ ਹੋ, ਬਟ ਤੁਸੀਂ ਅੱਜ ਸਾਡੇ ਜਿਹੜੇ ਗੁਰਦੁਆਰਾ ਸਾਹਿਬਾਨ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਹਰਿਆਣੇ ਦੀ, ਉਹ ਤੁਸੀਂ ਅਲੱਗ ਕਰ ਲਈ ਹੈ, ਉੱਤੇ ਕਬਜ਼ਾ ਕਰ ਲਿਆ RSS ਦਾ, BJP ਦਾ। ਇੱਦਾਂ ਦਿੱਲੀ ਹੋਰ ਕਈ ਗੁਰਦੁਆਰਾ ਸਾਹਿਬਾਨ ਨੇ, ਤੁਸੀਂ ਕਹਿੰਦੇ ਉਹ ਤਾਂ ਛੱਡ ਦਿਓ, ਹੁਣ ਤਾਂ ਇਹ ਹੁਣ ਤੁਸੀਂ ਤੁਹਾਡੇ ਹੱਥ ਵਾਸੇ ਹੋ ਸਾਰਾ ਕੁਝ, ਪੁਰਾਣੀਆਂ ਗੱਲਾਂ ਛੱਡੋ। ਕਹਿੰਦਾ ਭਾਵ ਕਿ ਇੱਕ ਅਕਾਲੀ ਦਲ ਨੇ ਵੀ ਅੱਜ ਪ੍ਰਧਾਨ ਮੰਤਰੀ ਨੂੰ ਇਸ ਮਾਮਲੇ ਦੇ ਵਿੱਚ ਕਟਹਿਰੇ ਦੇ ਵਿੱਚ ਖੜਾ ਕੀਤਾ ਜੀ।
ਦੇਖੋ ਜੀ, ਗੱਲ ਇਹ ਹੈ ਕਿ ਮੋਦੀ ਸਾਹਿਬ ਵਿਚਾਰੇ ਨਾ, ਮੈਨੂੰ ਲੱਗਦਾ ਬਚਪਨ 'ਚ ਇਹਨਾਂ ਨਾਲ ਨਾ ਕੋਈ ਬਹੁਤ ਵਧੀਕੀਆਂ ਹੋਈਆਂ ਹੋਈਆਂ ਨੇ ਸਕੂਲ ਦੇ ਵਿੱਚ, ਤੇ ਬੜੇ ਵਿਚਾਰੇ ਮਤਲਬ ਨਾ ਮੈਨੂੰ ਐਂ ਲੱਗਦਾ ਵੀ ਇਹਨਾਂ ਨੂੰ ਹਮੇਸ਼ਾ ਐਂ ਲੱਗਦਾ ਰਹਿੰਦਾ ਵੀ ਮੈਂ ਬੜੀ ਘੈਂਟ ਚੀਜ਼ ਹਾਂ, 56 ਇੰਚ ਕਾ ਸੀਨਾ, ਫਲਾਣਾ, ਚਾਈਨਾ ਕੋ ਲਾਲ ਆਂਖੇਂ ਦਿਖਾਨਾ। ਬੇਸਿਕਲੀ ਡਰਪੋਕ ਆਦਮੀ ਹੈ ਇਸ ਦੇ ਵਿੱਚ। ਮਤਲਬ 71 ਦੇ ਵਿੱਚ ਤੁਸੀਂ ਹੁੰਦੇ, ਤੁਸੀਂ ਗੱਲਾਂ ਕਰ ਰਹੇ ਹੋ ਕਿ ਜੀ ਤੁਸੀਂ ਕੈਦੀ ਨਹੀਂ ਸੀ ਛੱਡਣੇ, ਅਸੀਂ ਮਤਲਬ ਜਗ੍ਹਾ ਲੈ ਲੈਣੀ ਸੀ ਗੁਰੂ ਨਾਨਕ ਦੇਵ ਜੀ ਦੀ।
ਹੂੰ
ਤੁਸੀਂ ਹੁਣ ਚੀਨ ਤੋਂ ਜਗ੍ਹਾ ਲੈ ਲਓ, ਤੁਹਾਡੀ ਹਿੰਮਤ ਨਹੀਂ ਪੈ ਰਹੀ ਇਹ ਕਹਿਣ ਦੀ ਕਿ ਚੀਨ ਨੇ ਜਗ੍ਹਾ ਦੱਬੀ ਹੋਈ ਹੈ। ਚੀਨ ਵੀ ਕਹਿ ਰਿਹਾ, ਸਾਡੇ ਲੋਕ ਵੀ ਕਹਿ ਰਹੇ ਨੇ, ਸਾਰਾ ਵਰਲਡ ਕਹਿ ਰਿਹਾ, ਸੈਟੇਲਾਈਟ ਰਾਹੀਂ ਦਿਖ ਰਿਹਾ। ਸਾਡੇ ਲਦਾਖ ਦਾ ਜਿਹੜਾ ਇਹਨਾਂ ਦਾ ਹਮਾਇਤੀ ਸੀ ਬੰਦਾ ਵਾਂਗਚੁਕ, ਉਹ ਮਤਲਬ ਮਰਨ ਵਰਤ ਤੇ ਬੈਠਾ ਉੱਥੇ।
ਹੂੰ
ਉਹ ਕਹਿੰਦਾ ਸਾਡੇ ਚਰਵਾਹੇ ਉੱਥੇ ਭੇਡਾਂ ਨਹੀਂ ਚਰਾ ਸਕਦੇ, ਪਸ਼ੂ ਨਹੀਂ ਚਰਾ ਸਕਦੇ। ਉਹਦੇ ਬਾਰੇ ਬੋਲਣ ਦੀ ਹਿੰਮਤ ਨਹੀਂ। ਉਹਦੇ ਬਾਰੇ ਬੋਲਿਆ ਸੀ ਨਾ ਕੋਈ ਗੁੱਸਾ ਹੁਆ ਹੈ, ਨਾ ਘੁਸ ਕਰ ਚਲਾ ਗਿਆ ਹੈ। ਸੁਣੀਆਂ ਨੇ ਆਪਾਂ ਗੱਲਾਂ, ਉਹ ਉੱਥੇ ਹੀ ਕਰ ਲੈਣ ਜੋ ਕਰਨਾ।
ਹੂੰ
ਮਤਲਬ ਇਹ ਬੇਸਿਕਲੀ ਜਿਹੜਾ ਬੰਦਾ ਇਨਵੈਲੀਡੇਟਡ ਹੁੰਦਾ ਨਾ, ਅਸਲ 'ਚ ਉਹ ਕਹਿੰਦਾ ਹੁੰਦਾ ਵੀ ਮੈਂ ਬਹੁਤ ਜਿਹੜਾ ਦਲੇਰ ਨਹੀਂ ਹੈ, ਡਰਪੋਕ, ਉਹੀ ਕਹਿੰਦਾ, ਉਹਨੂੰ ਇਹ ਕਹਿਣਾ ਪੈਂਦਾ ਨਾ ਮੈਂ ਦਲੇਰ ਹਾਂ, ਮੇਰੀ ਬੜੀ ਘੈਂਟ ਚੀਜ਼ ਆ ਮੈਂ। ਦੂਜਾ ਸਿੱਖਾਂ ਦਾ, ਕਿ ਸਿੱਖਾਂ ਦੇ ਨਾਲ ਪ੍ਰੇਮ ਹੋਰ, ਉਹ ਸਿੱਖਾਂ ਤੋਂ ਅਸਲ 'ਚ ਸਿੱਖੀ ਖੋਹਣੀ ਚਾਹੁੰਦੇ ਨੇ। ਇਹਨਾਂ ਨੂੰ ਸਮਝ ਨਹੀਂ ਆ ਰਹੀ ਆਪਣੇ ਲੋਕਾਂ ਨੂੰ। ਅਕਾਲੀ ਦਲ ਕਿੰਨੀ ਦੇਰ ਲੱਗਿਆ ਰਿਹਾ ਉਹਨਾਂ ਦੇ 10 ਸਾਲ ਤਲਵੇ ਚੱਟਣ ਤੇ। ਮਤਲਬ ਉਹ ਹੁਣ ਇਹਨਾਂ ਨੂੰ ਦਿਖਾ ਰਹੇ ਨੇ ਵੀ ਅਸੀਂ ਤੁਹਾਡੇ ਨਾਲੋਂ ਵੱਡੇ ਸਿੱਖ ਹਾਂ, ਜਾਂ ਜਿਹੜੇ ਤੁਹਾਡੇ ਵੱਡੇ ਵੱਡੇ ਸਿੱਖ ਨੇ ਉਹ ਸਾਡੀ ਜੇਬ 'ਚ ਨੇ।
ਹੂੰ
ਚਾਹੇ ਉਹ ਅੰਬੈਸਡਰ ਨੂੰ ਲਿਆ ਕੇ ਸਿੱਖ ਨੂੰ ਖੜਾ ਕਰ ਦੇਣ। ਮਲੂਕਾ ਸਾਹਿਬ ਉਧਰੋਂ Sukhbir ਜੀ ਹੋਰ ਬੋਲ ਰਹੇ ਨੇ, ਮਲੂਕਾ ਸਾਹਿਬ ਕਹਿੰਦੇ ਵੀ ਪ੍ਰਾਈਮ ਮਿਨਿਸਟਰ ਦੇ ਦਿਲ 'ਚ ਪ੍ਰੇਮ ਹੀ ਅਥਾਹ ਪ੍ਰੇਮ ਹੈ, ਮਤਲਬ ਉਹਨਾਂ ਦਾ ਬਿਆਨ ਪੜ੍ਹੋ ਨਾ ਤੁਸੀਂ। ਸੋ ਗੱਲ Sukhbir ਦੀ ਠੀਕ ਹੈ, ਪਰ ਇਹ ਹੈ ਵੀ ਠੀਕ ਗੱਲ ਹੁਣ ਯਾਦ ਆਈ ਹੈ। ਜਦੋਂ ਤਿੰਨ ਬਿੱਲਾਂ ਤੇ ਸਾਈਨ ਕਰ ਰਹੇ ਸੀ, ਜਦੋਂ ਮੰਤਰੀ ਪਦ ਮੰਗ ਰਹੇ ਸੀ, ਉਦੋਂ ਸੋਚਣੀ ਸੀ ਇਹ ਗੱਲ। ਉਹ ਤਾਂ ਇਹਨਾਂ ਨੂੰ ਪ੍ਰਾਸ਼ਚਿਤ ਕਰਨਾ ਚਾਹੀਦਾ ਹੈ ਕਿ ਭਾਈ ਅਸੀਂ ਇਹਨਾਂ ਦੇ ਨੇੜੇ ਲੱਗ ਕੇ 10 ਸਾਲ ਦੇਖ ਲਿਆ, ਇਹ ਨਹੀਂ ਤੁਹਾਡੇ ਬਣਨੇ। ਦੇਖੋ RSS ਦਾ ਗਲਤ ਹੋਵੇ ਠੀਕ ਹੋਵੇ, ਤੁਸੀਂ ਉਹਦੇ ਨਾਲ ਸਹਿਮਤ ਹੋਵੋ ਨਾ ਸਹਿਮਤ ਹੋਵੋ, ਉਹਦਾ ਇੱਕ ਆਪਣਾ ਏਜੰਡਾ ਹੈ। ਉਹ ਸਿੱਖਾਂ ਨੂੰ ਹਿੰਦੂ ਸਮਝਦੇ ਨੇ, ਇਹ ਸਮਝਣ ਵਾਲੀ ਗੱਲ ਹੈ ਅਸਲ ਦੇ ਵਿੱਚ। ਉਹ ਬਹਾਦਰ ਨੂੰ ਵੀ ਉਹਨਾਂ ਨੇ ਕਿਤਾਬਾਂ ਲਿਖੀਆਂ, ਵੀਰ ਬੈਰਾਗੀ, ਹੋਰ ਸਾਰਾ ਕੁਝ ਕੀਤਾ। ਉਹ ਕਹਿੰਦੇ ਵੀ ਸਾਡਾ ਇਹ ਹਿੰਦੂਆਂ ਦਾ ਇੱਕ ਪੰਥ ਹੈ ਅਸਲ ਦੇ ਵਿੱਚ, ਜਿਵੇਂ ਹੋਰ ਪੰਥ ਨੇ ਉਹਨਾਂ ਦੇ ਵਿੱਚ ਕਬੀਰ ਪੰਥੀ ਉਹਨਾਂ ਨੇ ਵਿੱਚ ਰੱਖ ਲਏ, ਰਵਿਦਾਸ, ਇਹ ਸਾਰੀ ਭਗਤੀ ਮੂਵਮੈਂਟ ਉਹਨਾਂ ਨੇ ਹਜਮ ਕਰ ਲਈ, ਹਾਲਾਂਕਿ ਸਾਰੀ ਭਗਤੀ ਮੂਵਮੈਂਟ ਬ੍ਰਾਹਮਣਿਜ਼ਮ ਦੇ ਖਿਲਾਫ ਹੈ।
ਹਾਂਜੀ ਜੀ।
ਇੱਥੋਂ ਤੱਕ ਕਿ ਬੁੱਧ ਨੂੰ ਵੀ ਇਹਨਾਂ ਨੇ ਕਹਿ ਦਿੱਤਾ ਸੀ ਵੀ ਇਹ ਜੀ ਇਹ ਤਾਂ ਵਿਸ਼ਨੂੰ ਦਾ ਅਵਤਾਰ ਹੈ। ਹਾਲਾਂਕਿ ਨੂੰ ਜਿਸ ਤਰ੍ਹਾਂ ਉਹਨਾਂ ਦੇ ਮੱਠ ਸਾੜੇ ਗਏ, ਬੁੱਧ ਵਿਹਾਰ ਸਾੜੇ ਗਏ, ਉਹ ਹਿਸਟਰੀ ਜੇ ਤੁਸੀਂ ਪੜ੍ਹੋ ਤਾਂ ਮੁਗਲਾਂ ਨੇ ਤਾਂ ਕੁਝ ਵੀ ਨਹੀਂ ਕੀਤਾ, ਉਹ ਹਿੰਦੂ ਰਾਜਿਆਂ ਨੇ ਕਰਿਆ ਸੀ। ਪੁਸ਼ਯਮਿੱਤਰ ਮਤਲਬ ਬ੍ਰਾਹਮਣਾਂ ਦੇ ਚੱਕੇ ਹੋਏ, ਮਤਲਬ ਅਸ਼ੋਕ ਦੇ ਖਾਨਦਾਨ ਚੋਂ ਰਾਜਾ ਸੀਗਾ। ਜਦੋਂ ਸ਼ੰਕਰਾਚਾਰੀਆ ਦੀ ਜਿਹੜੀਆਂ ਤੁਸੀਂ ਹਿਸਟਰੀ ਪੜ੍ਹ ਕੇ ਦੇਖੋ ਨਾ ਕੀ ਹੋਈ, ਲੋਕ ਮਹੀਨਾ ਮਹੀਨਾ ਬੁੱਧ ਵਿਹਾਰ ਸੜਦੇ ਰਹੇ, 20-20 ਹਜ਼ਾਰ ਲੋਕ ਉੱਥੇ ਸਾੜਿਆ ਗਿਆ ਵਿੱਚ। ਸੋ ਉਸ ਪਰੰਪਰਾ ਨੂੰ ਤੁਸੀਂ ਸਮਝੋ, ਉਸ ਗੱਲ ਨੂੰ ਕਿ ਉਹ ਉਹਨਾਂ ਨੇ ਉਹਨੂੰ ਰੀਡਿਫਾਈਨ ਕਰ ਲਿਆ। ਹਾਲਾਂਕਿ ਮੈਂ ਸਮਝਦਾ RSS ਦਾ ਜੋ ਹਿੰਦੂਤਵ ਹੈ, ਇਹਦਾ ਹਿੰਦੂਇਜ਼ਮ ਨਾਲ ਕੋਈ ਸੰਬੰਧ ਨਹੀਂ। ਹਿੰਦੂਇਜ਼ਮ ਦੇ ਵਿੱਚ ਖੂਬਸੂਰਤੀ ਵੀ ਬਹੁਤ ਹੈ, ਫਿਲੋਸਫੀ ਦੀ, ਕਲਚਰ ਦੀ, ਬੜਾ ਕੁਛ ਅੱਛਾ ਵੀ ਹੈਗਾ, ਪਰ ਇਹਨਾਂ ਨੇ ਬ੍ਰਾਹਮਣਿਜ਼ਮ ਨੂੰ ਮਤਲਬ ਹਿੰਦੂਇਜ਼ਮ ਬਣਾ ਲਿਆ, ਪਰ ਉਹਨੂੰ ਲਾਗੂ ਕਰ ਰਹੇ ਨੇ ਔਰ ਉਹਦੇ ਤਹਿਤ ਉਹ ਕਹਿ ਰਹੇ ਨੇ ਵੀ ਸਿੱਖ ਕੋਈ ਵੱਖਰੇ ਨਹੀਂ ਹਨ। ਆਪਣੇ ਕੰਸਟੀਟਿਊਸ਼ਨ 'ਚ ਵੀ ਇਹੀ ਸੀਗਾ, ਜਿਹੜੇ ਸਾਡੇ ਲੋਕ ਰੌਲਾ ਪਾਉਂਦੇ ਨੇ ਸਿੱਖ ਇੱਕ ਵੱਖਰੀ ਕੌਮ ਆ, ਡਰ ਚੋਂ ਹੀ ਪਾ ਰਹੇ ਨੇ ਵਿਚਾਰੇ ਉਸ ਤਰੀਕੇ ਦੇ ਨਾਲ। ਹਾਲਾਂਕਿ ਕੌਮ ਦਾ ਤਾਂ ਡੈਫੀਨੇਸ਼ਨ ਹੀ ਬਿਲਕੁਲ ਹੋਰ ਤਰ੍ਹਾਂ ਦੀ ਹੁੰਦੀ ਹੈ, ਚਲੋ ਇੱਕ ਵੱਖਰੀ ਡਿਬੇਟ ਹੈ। ਸੋ ਉਹਨਾਂ ਦਾ ਇੱਕ ਆਪਣਾ ਪਰਸਪੈਕਟਿਵ ਹੈ, ਉਹ ਕਹਿੰਦੇ ਵੀ ਥੋੜ੍ਹੇ ਜਿਹੇ ਡਿਫਰੈਂਟ ਨੇ, ਜਿਵੇਂ ਜੈਨੀਆਂ ਦਾ ਵੀ ਵਿੱਚ ਹੀ ਕਰਦੇ ਨੇ, ਜੈਨੀ ਵੀ ਤਾਂ ਅਲੱਗਾ ਸੀਗੇ, ਉਹ ਇਹਨਾਂ ਨੂੰ ਬੁੱਕਲ 'ਚ ਹੀ ਲੈ ਲਓ ਤੁਸੀਂ ਅਸਲ ਦੇ ਵਿੱਚ। ਸਾਡੇ ਜਿਹੜੇ ਲੀਡਰ ਸੀ ਸੱਤਾ ਕਰਕੇ ਉਹਨਾਂ ਦੀ ਬੁੱਕਲ 'ਚ ਚਲੇ ਗਏ। ਸਾਡੇ ਕੋਲ ਸਿੱਖ ਧਰਮ ਦੀ, ਸਿੱਖ ਰੂਹਾਨੀਅਤ ਦੀ ਕੋਈ ਪਾਲਿਸੀ ਨਹੀਂ ਹੈ ਸਾਡੇ ਕੋਲ। ਅਸੀਂ ਮੈਨੇਜਮੈਂਟ ਗੁਰਦੁਆਰਿਆਂ ਦੀ ਬਣਾ ਲਈ, ਚੜ੍ਹਾਵਾ ਚੜ੍ਹਦਾ ਉਹਨੂੰ ਅਸੀਂ ਮੈਨੇਜ ਕਰ ਲੈਂਦੇ ਹਾਂ, ਬਜਟ ਬਣਾ ਲੈਂਦੇ ਹਾਂ, ਖਰਚਾ ਕਰ ਲੈਂਦੇ ਹਾਂ, ਮੁਲਾਜ਼ਮ ਰੱਖ ਲਏ। ਉਹਦੇ ਉੱਪਰ ਕਬਜ਼ਾ ਕਰਨਾ ਕੀ ਔਖਾ ਹੈ? ਕੋਈ ਸੈਂਟਰ ਏਜੰਸੀ ਹੈ ਜਿਹੜੀ ਆ ਕੇ ਕਦੇ ਵੀ ਕਬਜ਼ਾ ਕਰ ਸਕਦੀ ਹੈ, ਉਹ ਸੱਤਾ ਹੀ ਹੈ ਨਾ ਉਹ ਵੀ ਤਾਂ।
ਜੀ ਜੀ।
SGPC ਹਰਿਆਣੇ ਦੀ ਸਾਡੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਡੀ ਦਿੱਲੀ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਲੀਡਰਸ਼ਿਪ ਹੈ ਉਹ ਸੱਤਾ ਖਾਤਰ ਹੀ ਹੈ ਨਾ ਉੱਥੇ।
ਜੀ ਜੀ।
ਇਹਦਾ ਤਾਂ ਦਿਖਾਵਾ ਹੀ ਹੈ ਸਿਰਫ।
ਸੋ ਸਾਡੇ ਜੋ ਸੰਤ ਸੀ, ਜਿਹੜੇ ਮਤਲਬ ਜਿਹੜੇ ਸਪਿਰਚੁਅਲ ਲੋਕ ਸੀ, ਹੌਲੀ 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 ਉਹ ਗਾਇਬ ਹੋ ਗਏ ਜਾਂ ਉਹ ਡੇਰਿਆਂ ਡੂਰਿਆਂ ਖੋਲ੍ਹ ਕੇ ਬਹਿ ਗਏ ਸਾਈਡਾਂ ਦੇ ਉੱਪਰ, ਉਹਨਾਂ ਦਾ ਆਪਣੀ ਦੁਕਾਨਦਾਰੀ ਚੱਲੀ ਜਾਂਦੀ ਹੈ।
ਹੂੰ
ਜਿਹੜੀ ਗੁਰੂ ਨਾਨਕ ਦੇਵ ਜੀ ਦੀ, ਗੁਰੂ ਗੋਬਿੰਦ ਸਿੰਘ ਤੱਕ ਦੀ ਜਿਹੜੀ ਸਿੱਖੀ ਹੈ, ਜੇ ਤੁਸੀਂ ਉਹਦਾ ਤੱਤ ਸਮਝੋ, ਉਹ ਤਾਂ ਅਸੀਂ ਸਮਝਿਆ ਹੀ ਨਹੀਂ ਹੋਇਆ, ਉਹਦੇ ਤੋਂ ਤਾਂ ਅਸੀਂ ਬੜੇ ਦੂਰ ਗਏ ਹੋਏ ਹਾਂ। ਉਹ ਤਾਂ ਬੜੀ ਸਿੰਪਲ ਜਿਹੀ ਗੱਲ ਹੈ, ਉਹ ਤਾਂ ਸੱਚ ਤੇ ਆਧਾਰਿਤ ਧਰਮ, ਅਸੀਂ ਝੂਠ ਨੂੰ ਚਿੰਬੜਦੇ ਫਿਰਦੇ ਹਾਂ। ਸੋ ਇਸ ਕਰਕੇ ਹੈ ਕਿ ਉਹ ਹੋਣਾ ਤਾਂ ਉਲਟ ਚਾਹੀਦਾ ਸੀ, ਕਿਉਂਕਿ ਸਿੱਖਾਂ ਦੇ ਵਿੱਚ ਲੀਡਰਸ਼ਿਪ ਉਸ ਤਰ੍ਹਾਂ ਦੀ ਨਹੀਂ ਆਈ। ਜੇ ਸਿੱਖ ਗੁਰੂ ਨਾ ਹੁੰਦੇ, ਨੌਵੇਂ ਪਾਤਸ਼ਾਹ ਸ਼ਹਾਦਤ ਨਾ ਦਿੰਦੇ, ਤਾਂ ਹਿੰਦੂ ਤਾਂ ਹੋਣਾ ਹੀ ਨਹੀਂ ਸੀ।
ਹੂੰ
ਤਿਲਕ ਜੰਜੂ ਦਾ ਰੱਖ ਤਾਂ ਮਤਲਬ ਇਹੀ ਤਾਂ ਹਿਸਟਰੀ ਹੈ ਨਾ, ਦੁਨੀਆ ਦੀ ਹਿਸਟਰੀ 'ਚ ਕਿਤੇ ਨਹੀਂ ਐਵੇਂ ਹੋਇਆ ਕਿ ਸ਼ਹਾਦਤ ਇਸ ਗੱਲ ਲਈ ਦਿੱਤੀ ਜਾਵੇ ਕਿ ਦੂਜੇ ਦਾ ਧਰਮ ਹੈ, ਅਸੀਂ ਉਹਦੇ ਨਾਲ ਸਹਿਮਤ ਨਹੀਂ ਹਾਂ, ਪਰ ਫਿਰ ਵੀ ਉਹਨੂੰ ਹੱਕ ਹੈ, ਇੱਦਾਂ ਕਿਤੇ ਨਹੀਂ।
ਹੂੰ
ਸੋ ਇਸ ਕਰਕੇ ਜਿਹੜੀ ਮਤਲਬ ਗੱਲ ਜੋੜੀ ਜਾਂਦੀ ਹੈ, ਸੂਫੀਆਂ ਨਾਲ ਵੀ ਜੋੜੀ ਜਾਂਦੀ ਹੈ, ਜਿਹੜੀ ਉਹ ਕਹਿੰਦੇ ਨਾ ਵੀ ਤਬ ਕੀ ਨਾ ਜਬ ਕੀ ਬਾਤ ਕਹੂੰ, ਜਬ ਕੀ ਨਾ ਤਬ ਕੀ ਬਾਤ ਕਹੂੰ, ਅਬ ਕੀ ਹੋਤੇ ਨਾ ਸਿੰਘ ਹੋਤੀ ਸੁਨਤ ਸਭ ਕੀ।
ਹੂੰ ਹੂੰ
ਤੇ ਜਿਹੜੇ ਉਹਨੂੰ ਸਮਝਾਉਣ ਆਉਂਦੇ ਨੇ ਸਿੱਖਾਂ ਨੂੰ, ਇਹਦੀ ਤਾਂ ਸੁੰਨਤ ਹੋਈ ਹੋਣੀ ਸੀ। ਜੇ ਸਿੱਖ ਨਾ ਮਤਲਬ ਖੜੇ ਹੁੰਦੇ, ਸਿੱਖ ਮੂਵਮੈਂਟ ਨਾ ਹੁੰਦੀ, ਸਿੱਖ ਲਹਿਰ ਨਾ ਹੁੰਦੀ, ਸਿੱਖ ਨਾ ਲੜਦੇ। ਸੋ ਇਹ ਸਾਡੇ ਜਿਹੜੇ ਲੀਡਰ ਨੇ ਵਿਚਾਰਿਆਂ ਨੂੰ ਅਹਿਸਾਸ ਹੀ ਨਹੀਂ ਇਸ ਗੱਲ ਦਾ। ਇਹ ਤਾਂ ਗੁਰਦੁਆਰਿਆਂ ਦੇ ਕਬਜ਼ੇ ਖਾਤਰ ਹੀ ਗੱਲ ਕਰ ਰਹੇ ਨੇ, ਉਹ ਇਹਨਾਂ ਨੂੰ ਉਹਨਾਂ ਕਹੀ ਜਾ ਰਹੇ ਨੇ। ਸੋ ਇਸ ਕਰਕੇ ਮੇਰਾ ਖਿਆਲ ਹੈ ਵੀ ਮੋਦੀ ਸਾਹਿਬ ਨੇ ਜੋ ਗੱਲ ਕਹੀ ਹੈ ਉਹਨੂੰ ਕਾਊਂਟਰ ਇਹਨਾਂ ਨੇ ਜ਼ਰੂਰ ਕੀਤਾ ਹੈ, ਪਰ ਗੱਲ ਇਹ ਹੈ ਕਿ ਕਾਊਂਟਰ ਇਸ ਲੈਵਲ 'ਤੇ ਕਰਨ ਵਾਲੀ ਗੱਲ, ਕਾਊਂਟਰ ਤੇ ਇਸ ਲੈਵਲ 'ਤੇ ਕਰਨ ਵਾਲੀ ਗੱਲ ਇਹ ਹੈ ਕਿ ਤੁਸੀਂ, ਅਸੀਂ ਤਾਂ ਤੁਹਾਨੂੰ ਵੀ ਸਿੱਖ ਸਮਝਦੇ ਹਾਂ ਭਾਈ, ਸਿੱਖ ਬਣਾਉਣਾ ਹੈ ਅਸੀਂ।
ਹੂੰ
ਜੇ ਸਿੱਖੀ ਇੰਨੀ ਚੰਗੀ ਹੈ ਤਾਂ ਤੁਸੀਂ ਸਿੱਖ ਕਿਉਂ ਨਹੀਂ ਬਣ ਜਾਂਦੇ?
ਹੂੰ
ਸੌਖਾ ਤਾਂ ਦੁਨੀਆ ਦਾ, ਕੋਈ ਔਖ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕਿਰਤ ਕਰੋ, ਵੰਡ ਛਕੋ, ਨਾਮ ਜਪੋ, ਸਿੰਪਲ ਜਿਹਾ ਹੀ ਕੰਮ ਹੈ।
ਹੂੰ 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 ਜੀ
ਅਸੀਂ ਔਖੀ ਕਰੀ ਸਿੱਖੀ ਨੂੰ, ਅਸੀਂ ਕਹਿੰਦੇ ਵੀ ਇੱਦਾਂ ਦੇ ਸਿੱਖ ਬਣੋ ਤੁਸੀਂ, ਅਦਰਵਾਈਜ਼ ਤਾਂ ਸਾਰੀ ਮਨੁੱਖਤਾ ਸਿੱਖ ਹੈ। ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਨੇ, ਉਹਦੇ ਹਿਸਾਬ ਨਾਲ ਤਾਂ ਜਿਹਦੇ 'ਚ ਸਿੱਖਣ ਦੀ ਕਪੈਸਿਟੀ ਹੈ, ਜਿਹੜਾ ਸਿੱਖਣ ਨੂੰ ਤਿਆਰ ਹੈ ਉਹ ਸਿੱਖ ਹੈ।
ਹੂੰ
ਬੇਸਿਕਲੀ ਤਾਂ ਗੱਲ ਇੰਨੀ ਕੀ ਹੈ,
ਹਾਂਜੀ, ਜੀ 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 ਬਿਲਕੁਲ।
ਜਿਹੜਾ ਆਪਣੇ ਤਜਰਬੇ ਤੋਂ ਸਿੱਖਦਾ, ਜਿਹੜਾ ਸੱਚ ਤੋਂ ਸਿੱਖਦਾ
ਹੂੰ
ਉਹ ਸਿੱਖ ਹੈ। ਅੱਛਾ, ਅਸੀਂ ਇਹਨੂੰ ਮਤਲਬ ਛੋਟਾ ਕਰ ਲਿਆ, ਅਸੀਂ ਰਾਜ ਭਾਗ ਨਾਲ ਜੋੜ ਲਿਆ। ਰਾਜ ਭਾਗ ਦੇ ਵਿੱਚ ਦੇਖੋ ਸਿਆਸਤ ਹੁੰਦੀ ਹੈ, ਸਿਆਸਤ ਦੇ ਵਿੱਚ ਚਲਾਕੀਆਂ ਹੁੰਦੀਆਂ ਨੇ, ਉਹਦੇ ਵਿੱਚ ਉਹ ਤਕੜੇ ਨੇ ਸਾਡੇ ਨਾਲੋਂ। ਰਾਜ ਭਾਗ ਸਾਡੇ ਲੋਕਾਂ ਨੂੰ ਨਹੀਂ ਆਉਂਦਾ। ਰਣਜੀਤ ਸਿੰਘ ਤੋਂ ਇਲਾਵਾ ਸਾਡਾ ਰਾਜ ਕਦੋਂ ਰਿਹਾ?
ਹੂੰ ਜੀ
ਉਹਦੇ 'ਚ ਫਰਕ ਆ ਜਾਂਦੇ ਹਾਂ, ਫਿਰ ਅਸੀਂ ਰੋਂਦੇ ਫਿਰਦੇ ਹਾਂ, ਫਿਰ ਅਸੀਂ ਕਹਿੰਦੇ ਹਾਂ ਪੰਥ ਨੂੰ ਖਤਰਾ।
ਹੂੰ ਹੂੰ ਹੂੰ
ਇੰਨੀ ਕੀ ਗੱਲ ਹੈ। ਪਰ ਠੀਕ ਹੈ, ਫਿਰ ਵੀ Sukhbir ਉਹਨਾਂ ਨੇ ਜੋ ਕਿਹਾ ਫਿਰ ਵੀ ਮੈਂ ਸਮਝਦਾ ਠੀਕ ਹੈ। ਕਾਊਂਟਰ ਕਰਨਾ ਜ਼ਰੂਰੀ ਹੈ ਕਿ ਜਦੋਂ ਤੁਹਾਨੂੰ ਕੋਈ ਅਪਰੋਪਰੀਏਟ ਕਰ ਰਿਹਾ ਹੋਵੇ, ਜੱਫੀ ਪਾ ਕੇ ਹੀ ਕਲਾਵੇ 'ਚ ਐਂ ਕਰ ਰਿਹਾ ਹੋਵੇ ਵੀ ਤੁਸੀਂ ਦਿਖੋ ਹੀ ਨਾ ਕਿਤੇ, ਫਿਰ ਵੀ ਮਤਲਬ ਜੇ ਸਵਾਲ ਖੜਾ ਕਰਨਾ ਜ਼ਰੂਰੀ ਹੁੰਦਾ ਹੈ। ਠੀਕ ਹੈ ਗੱਲ।
ਡਾਕਟਰ ਸਾਹਿਬ, ਇਲੈਕਸ਼ਨ ਤੋਂ ਪਹਿਲਾਂ Punjab ਦੇ ਵੱਖ-ਵੱਖ ਪਾਰਟੀਆਂ ਦੇ ਵੱਡੇ ਆਗੂ ਉਹ ਭਾਜਪਾ ਦੇ ਵਿੱਚ ਸ਼ਾਮਲ ਹੁੰਦੇ ਰਹੇ, ਕਾਫੀ ਗਿਣਤੀ ਹੈ, ਸਾਰੀਆਂ ਪਾਰਟੀਆਂ ਦੇ ਵਿੱਚੋਂ ਭਾਜਪਾ ਦੇ ਵਿੱਚ ਗਏ ਹੈ। ਇੱਕ ਮੁਹਿੰਮ ਵੀ ਚੱਲਦੀ ਰਹੀ, ਇੱਕ ਚਰਚਾ ਵੀ ਚੱਲਦੀ ਰਹੀ ਤੇ ਇਸ ਚਰਚਾ ਦੇ ਵਿੱਚ ਇੱਕ ਕਈ ਵਾਰ ਚਰਚਾ ਮਗਦੀ ਰਹੀ ਕਿ ਜਿਹੜੇ ਵੱਡੇ ਅਕਾਲੀ ਆਗੂ ਨੇ, ਬਾਦਲ ਪਰਿਵਾਰ ਦੇ ਰਿਸ਼ਤੇਦਾਰ ਆਦੇਸ਼ ਪ੍ਰਤਾਪ ਸਿੰਘ ਕੈਰੋਂ, ਸ਼ਾਇਦ ਉਹ ਅਕਾਲੀ ਦਲ ਛੱਡ ਕੇ ਭਾਜਪਾ ਦੇ ਵਿੱਚ ਜਾ ਰਹੇ ਹੈ। ਅਜਿਹੀ ਕਈ ਵਾਰ ਚਰਚਾ ਉੱਠਦੀ ਰਹੀ, ਪਰੰਤੂ ਅਜਿਹਾ ਨਹੀਂ ਹੋਇਆ ਤੇ ਵੱਖਰੀ ਤਰ੍ਹਾਂ ਦਾ ਫੈਸਲਾ ਅਕਾਲੀ ਦਲ ਵੱਲੋਂ ਆਉਂਦਾ ਹੈ ਕਿ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਕੱਢ ਦਿੱਤਾ ਜਾਂਦਾ। ਅਜਿਹੇ ਮਗਰੋਂ ਅਕਾਲੀ ਦਲ ਦੀ ਇੱਕ ਲੀਡਰਸ਼ਿਪ ਆਦੇਸ਼ ਪ੍ਰਤਾਪ ਸਿੰਘ ਕੈਰੋਂ ਲਈ ਜਿਵੇਂ ਢਾਲ ਬਣ ਕੇ ਸਾਹਮਣੇ ਆ ਰਹੀ। ਇਹ ਮਾਮਲਾ ਉਸ ਸਮੇਂ ਵੱਡੇ ਪੱਧਰ ਉੱਤੇ ਭਖ ਰਿਹਾ, ਕਹਿਣ ਦਾ ਭਾਵ ਕਿ ਜਦੋਂ ਚੋਣਾਂ ਦਾ ਆਖਰੀ ਗੇੜ, ਬਿਲਕੁਲ ਚੋਣ ਜਿਹੜਾ ਪ੍ਰਕਿਰਿਆ ਆਖਰੀ ਮਾਹੌਲ 'ਚ ਹੋਵੇ। ਕਿਵੇਂ ਦੇਖਦੇ ਆ ਇਸ ਸਾਰੇ ਸਿਆਸੀ ਵਰਤਾਰੇ ਨੂੰ ਜੀ ਡਾਕਟਰ ਸਾਹਿਬ?
ਦਰਅਸਲ ਭਿੰਡਰ ਸਾਹਿਬ, ਜਦੋਂ ਇਲੈਕਸ਼ਨਾਂ 'ਚ ਹਾਰੇ ਨਾ ਅਕਾਲੀ ਆਪਣੇ ਆਮ ਆਦਮੀ ਪਾਰਟੀ ਤੋਂ, ਉਦੋਂ ਕਮੇਟੀ ਵੀ ਬਣਾਈ ਗਈ ਸੀ, ਸ਼ਾਇਦ ਝੁੰਦਾ ਸਾਹਿਬ ਦੀ ਕਮੇਟੀ ਹੋਈ ਸੀ ਜਿਹੜੇ ਹੁਣ ਕੈਂਡੀਡੇਟ ਨੇ। ਉਦੋਂ ਉਹਨਾਂ ਨੇ ਲੀਡਰਸ਼ਿਪ ਨੂੰ ਸਟੈਪ ਡਾਊਨ ਕਰਨਾ ਚਾਹੀਦਾ, ਪਰ ਕਿਉਂਕਿ ਅਕਾਲੀ ਦਲ ਦਾ ਸਟਰਕਚਰ ਚੇਂਜ ਹੋ ਚੁੱਕਿਆ ਹੈ, ਉਹਨਾਂ ਨੂੰ ਇਹ ਵੀ ਜੇ ਕੁਰਸੀ ਛੱਡਤੀ ਸਾਨੂੰ ਦੁਬਾਰਾ ਕਿਸੇ ਨੇ ਤੇ ਚੜ੍ਹਨ ਨਹੀਂ ਦੇਣਾ।
ਜੀ ਜੀ ਹੂੰ
ਪਾਵਰ ਇਕੱਠੀ ਹੋ ਗਈ ਇੱਕ ਪਰਿਵਾਰ ਦੇ ਕੋਲ। ਜਿਹੜੇ ਵੱਡੇ ਬਾਦਲ ਸਾਹਿਬ ਸੀ ਉਹ ਫਿਰ ਵੀ ਐਡਜਸਟ ਕਰਨ ਵਾਲੇ ਬੰਦੇ ਸੀ, ਮਤਲਬ ਉਹ ਸਾਰਿਆਂ ਨੂੰ ਜੋੜ ਜਾੜ ਲੈਂਦੇ ਸੀ। ਜਿਹਨੂੰ ਪੋਲੀਟੀਕਲ ਅਸੀਂ ਸੋਸ਼ੀਓਲੋਜੀ ਜਾਂ ਸਾਇੰਸ ਦੇ ਤੌਰ ਤੇ ਅਸੀਂ ਕਹਿੰਦੇ ਹਾਂ ਵੀ ਇੰਟਰਸਟ ਐਗਰੀਗੇਸ਼ਨ ਹੁੰਦੀ ਹੈ ਸਿਆਸਤ ਦੇ ਵਿੱਚ, ਜਿੱਥੇ ਸਭ ਨੂੰ ਲੱਗਦਾ ਹੈ ਕਿ ਸਾਡਾ ਇੰਟਰਸਟ ਵੀ ਭਾਈ ਪੂਰਾ ਹੋ ਜਾਊਗਾ, ਸਾਡੇ ਹਿੱਤਾਂ ਦਾ ਧਿਆਨ ਰੱਖਿਆ ਜਾਊਗਾ, ਉੱਥੇ ਲੋਕ ਜੁੜੇ ਰਹਿੰਦੇ। ਜੇ ਉਹਨਾਂ ਦੇ ਹਿੱਤ ਪੂਰੇ ਨਹੀਂ ਹੋ ਰਹੇ ਤਾਂ ਉਹ ਜਿੱਥੋਂ ਹਿੱਤ ਪੂਰੇ ਹੁੰਦੇ ਨੇ ਉੱਥੇ ਚਲੇ ਜਾਂਦੇ ਨੇ। ਇਸੇ ਕਰਕੇ ਬੀਜੇਪੀ ਵੱਲ ਨੂੰ ਲੋਕ ਗਏ ਨੇ। ਈਡੀ ਦਾ ਡਰ ਸੀ, ਸੀਬੀਆਈ ਦਾ ਡਰ ਸੀ, ਉੱਥੇ ਸਿਕਿਉਰਿਟੀ ਸੀਗੀ ਇਹਨਾਂ ਚੀਜ਼ਾਂ ਤੋਂ। ਸੋ ਗੱਲ ਨੂੰ ਧਿਆਨ 'ਚ ਰੱਖਦੇ ਹੋਏ ਸੁਖਬੀਰ ਜੀ ਨੂੰ ਚਾਹੀਦਾ ਸੀਗਾ ਇਹ ਕਿ ਇਹ ਥੋੜ੍ਹਾ ਜਿਹਾ ਆਪਣੇ ਪਿਤਾ ਤੋਂ ਸਿੱਖ ਕੇ ਵੱਡਾ ਜਿਗਰਾ ਰੱਖਦੇ।
ਹੂੰ
ਛੱਡ ਵੀ ਦਿੰਦੇ ਤਾਂ ਵੀ ਮਨ ਬਦਲਣਾ ਸੀਗਾ, ਕੋਈ ਐਡੀ ਗੱਲ ਨਹੀਂ ਸੀ। ਸਾਧਨ ਇਹਨਾਂ ਦੇ ਕੋਲ ਹੀ ਨੇ, ਬਾਕੀ ਵੀ ਜ਼ਿਆਦਾਤਰ ਬਿਜ਼ਨਸਮੈਨ ਹੀ ਨੇ, ਰਲ ਮਿਲ ਕੇ ਦੁਬਾਰਾ ਫੇਰ ਲੀਡਰਸ਼ਿਪ ਬਣ ਜਾਣੀ ਸੀ। ਉਹਦੇ ਨਾਲ ਹੋਰ ਮੇਰਾ ਖਿਆਲ ਹੈ ਲੈਜੀਟੀਮੇਸੀ ਜ਼ਿਆਦਾ ਮਿਲਦੀ ਇਹਨਾਂ ਨੂੰ।
ਹੂੰ
ਪਰ ਅੱਗੇ ਇਨਸਿਕਿਉਰ ਹੋ ਗਏ। ਹੁਣ ਕੀ ਹੋ ਰਿਹਾ ਕਿ ਹੁਣ ਬਰਦਾਸ਼ਤ ਨਹੀਂ ਹੋ ਰਿਹਾ ਕੋਈ ਵੀ ਜਿਹੜਾ ਥੋੜ੍ਹਾ ਜਿਹਾ ਵੀ ਕੁਐਸਚਨ ਕਰਦਾ ਹੈ, ਪੁੱਛਦੇ ਕਿਸੇ ਨੂੰ ਹੈ ਨਹੀਂ। ਫੈਸਲਾ ਕਰਨ ਦਾ ਜਿਹੜਾ ਤਰੀਕਾ ਉਹ ਡੈਮੋਕ੍ਰੈਟਿਕ ਨਹੀਂ ਹੈ। ਮਤਲਬ ਤੁਸੀਂ ਤੁਹਾਡੇ ਰਿਸ਼ਤੇਦਾਰ ਨੇ, ਤੁਹਾਡੇ ਜੀਜਾ ਜੀ ਨੇ, ਚਲੋ ਉਹ ਬਾਹਲੇ ਐਕਟਿਵ ਤਾਂ ਉਸ ਤਰ੍ਹਾਂ ਨਹੀਂ ਸੀਗੇ, ਉਹ ਤੁਹਾਡੇ ਕੈਂਡੀਡੇਟ ਦੀ ਸਪੋਰਟ ਨਹੀਂ ਕਰ ਰਹੇ, ਨਹੀਂ ਉਹ ਗੱਲ ਹੈ ਨਾ।
ਹੂੰ
ਉਹਨਾਂ ਨੂੰ ਪਿਆਰ ਨਾਲ ਬਿਠਾ ਕੇ ਗੱਲ ਗੁੱਲ ਕਰ ਲੈਂਦੇ, ਕਹਿ ਦਿੰਦੇ ਕਿ ਯਾਰ ਨਹੀਂ ਵੀ ਐਕਟਿਵ ਹੋਣਾ ਤਾਂ ਕੋਈ ਗੱਲ ਨਹੀਂ ਐਡੀ। ਮਲੂਕਾ ਸਾਹਿਬ ਦੀ ਪੋਜੀਸ਼ਨ ਹੈ ਕਿ ਉਹਨਾਂ ਦੇ ਬੱਚੇ ਉੱਧਰ ਚਲੇ ਗਏ, ਉਹ ਹੁਣ ਐਕਟਿਵ ਹੈਗੇ ਨਹੀਂ, ਉਹ ਲਗਭਗ ਗੀਤ ਤਾਂ ਉਹੀ ਗਾ ਰਹੇ ਨੇ, ਉੱਧਰ ਵੀ ਤਬਲੇ 'ਤੇ ਸੰਗਤ ਦੇ ਹੀ ਰਹੇ ਨੇ।
ਉਹਨਾਂ ਐਕਸ਼ਨ ਲੈ ਨਹੀਂ ਸਕਦੇ ਅਜੇ ਫਿਲਹਾਲ, ਹੋ ਸਕਦਾ ਆਉਣ ਵਾਲੇ ਦਿਨਾਂ 'ਚ ਲਿਆ ਜਾਵੇ। ਇਹ ਸਿਰਫ ਉੱਦਾਂ ਦੀ ਪੋਜੀਸ਼ਨ ਬਣਦੀ ਜਾ ਰਹੀ ਹੈ ਵੀ ਉਹ ਕਹਿੰਦੇ ਨੇ ਨਾ ਵੀ ਖੁਦਾ ਹਮੇਂ ਐਸੀ ਖੁਦਾਈ ਨਾ ਦੇ ਕਿ ਆਪਣੇ ਸਿਵਾ ਕੁਝ ਦਿਖਾਈ ਨਾ ਦੇ। ਬਠਿੰਡੇ ਵਾਲੀ ਸੀਟ ਤੋਂ ਇਲਾਵਾ ਉਹਨਾਂ ਨੂੰ ਕਿਤੇ ਕੁਝ ਹੋਰ ਨਹੀਂ ਦਿਖ ਰਿਹਾ। ਜੇ ਹਰਸਿਮਰਤ ਬਾਦਲ ਜਿੱਤ ਵੀ ਗਏ ਤਾਂ ਵੀ ਅਕਾਲੀ ਦਲ ਦੀ ਕੋਸਟ ਤੇ ਜਿੱਤ ਰਹੇ ਨੇ ਕਿ ਅਕਾਲੀ ਦਲ ਸਾਰਾ ਖੰਡਾ ਕੇ ਤੁਸੀਂ ਇੱਕ ਸੀਟ ਕੱਢ ਵੀ ਲਓਗੇ ਤਾਂ ਕੀ ਫਰਕ ਪਊਗਾ? ਉਹਨਾਂ ਨੂੰ ਉਸ ਰੁਤਬੇ ਦਾ ਅਹਿਸਾਸ ਨਹੀਂ ਹੋ ਰਿਹਾ। ਪਹਿਲਾਂ ਤਾਂ ਉੱਪਰ ਇੱਕ ਛਤਰਾ ਛਾਇਆ ਸੀਗੀ, ਹੁਣ ਉਹ ਹਟ ਗਈ, ਜਾਂ ਤਾਂ ਉਹ ਵੱਡੇ ਬਾਦਲ ਵਾਲਾ ਰੁਤਬਾ ਅਪਣਾਉਣ ਉਸ ਤਰੀਕੇ ਦੇ ਨਾਲ, ਉਹਨਾਂ ਜਿਗਰਾ ਉਹਨਾਂ ਵੱਡਾ, ਪਰ ਉਹ ਨਹੀਂ ਹੈ, ਸੁਭਾਅ ਵੀ ਨਹੀਂ ਹੈ, ਉਹ ਉਸ ਤਰੀਕੇ ਦੀ ਸਟਰਗਲ ਵੀ ਨਹੀਂ ਹੈ। ਫਿਰ ਉਹਦਾ ਇਹ ਹੁੰਦਾ ਕਿ ਤੁਸੀਂ ਸਲਾਹਕਾਰ ਚੰਗੇ ਰੱਖ ਲਓ, ਜਿਹੜੇ ਚੰਗੇ ਸਲਾਹਕਾਰ ਨੇ ਆਲੇ ਦੁਆਲੇ ਪੁਰਾਣੇ ਬਾਦਲ ਸਾਹਿਬ ਦੇ ਟਾਈਮ ਦੇ, ਉਹ ਇੱਕ ਇੱਕ ਕਰਕੇ ਸਾਰੇ ਖੂੰਜੇ ਲਾ ਦਿੱਤੇ ਨੇ। ਜਾਂ ਇਹ ਜਿਹੜੇ ਬਜ਼ੁਰਗ ਨੇ ਅਕਾਲੀਆਂ ਦੇ ਵਿੱਚ ਪੁਰਾਣੇ ਬੈਠੇ, ਕੋਈ ਖਾ ਥੋੜ੍ਹੀ ਜਾਣਗੇ, ਇਹਨਾਂ ਦੀ 2-2 4-4 ਸਾਲ ਉਮਰ ਹੈ, ਮਤਲਬ ਢੀਂਡਸਾ ਸਾਹਿਬ ਸੀ, ਭੂੰਦੜ ਸਾਹਿਬ, ਇਹਨਾਂ ਦੀ ਵੀ ਸਲਾਹ ਲੈ ਲਓ, ਫਿਰ ਵੀ ਸਬਰ ਵਾਲੇ ਬੰਦੇ ਨੇ।
ਹੂੰ
ਮੇਰਾ ਖਿਆਲ ਇਹ ਹੈ ਵੀ ਉਹ ਸੰਕਟ ਆਪੇ ਹੀ ਖੜਾ ਕਰੀ ਜਾ ਰਹੇ ਨੇ, ਇਨਸਿਕਿਉਰਿਟੀ ਚੋਂ ਹੋ ਰਿਹਾ ਸਾਰੀ ਗੱਲ ਕਿ ਜਿਹੜਾ ਸਾਡੀ ਲੀਡਰਸ਼ਿਪ ਨੂੰ ਨਹੀਂ ਮੰਨਦਾ ਅਸੀਂ ਉਹਨੂੰ ਨਹੀਂ ਬਰਦਾਸ਼ਤ ਕਰਾਂਗੇ।
ਹੂੰ
ਸਮਾਂ ਐਸਾ ਹੈ ਕਿ ਇਹਦੇ 'ਚ ਇਹ ਕੰਮ ਚੱਲ ਨਹੀਂ ਸਕਦਾ, ਆਪੇ ਹੀ ਖਿਲਾਰਾ ਪਾਈ ਜਾ ਰਹੇ ਨੇ।
ਬਿਲਕੁਲ ਡਾਕਟਰ ਸਾਹਿਬ, ਕਹਿਣ ਦਾ ਭਾਵ ਕਿ ਸਿਆਸਤ ਦੇ ਗਲਿਆਰਿਆਂ ਦੇ ਵਿੱਚ ਜਿਹੜੀ ਸਿਆਸਤ ਹੈ ਉਹ ਕਈ ਤਰ੍ਹਾਂ ਦੇ ਰੰਗ ਦਿਖਾ ਰਹੀ ਹੈ। ਉਧਰ ਆਖਰੀ ਗੇੜ ਤੋਂ ਪਹਿਲਾਂ ਜਿਹੜੀਆਂ ਸਾਰੀਆਂ ਕੌਮੀ ਪੱਧਰ ਦੇ ਗੱਠਜੋੜ ਬਣੇ ਆ, ਉਹਨਾਂ ਨੇ ਹੁਣ ਇਹ ਦੇਖਣਾ ਯਾਨੀ ਕਿ ਸ਼ੁਰੂ ਕਰ ਦਿੱਤਾ ਹੈ ਕਿ ਅਸੀਂ ਕਿੱਥੇ ਖੜੇ ਹਾਂ, ਕਿੰਨੀਆਂ ਸੀਟਾਂ ਸਾਨੂੰ ਆਉਣਗੀਆਂ, ਜੇਕਰ ਕਿਤੇ ਸਰਕਾਰ ਵੱਲ ਸਾਡਾ ਕੋਈ ਬਣਦਾ ਇਸ਼ਾਰਾ ਤਾਂ ਅਸੀਂ ਕਿਵੇਂ ਇਕੱਠੇ ਹੋਣਾ, ਰਣਨੀਤੀ ਅਪਣਾਉਣੀ ਹੈ। ਉਸ ਰਣਨੀਤੀ ਲਈ ਇੰਡੀਆ ਗੱਠਜੋੜ ਵੱਲੋਂ ਪਹਿਲੀ ਨੂੰ ਬਾਅਦ ਦੁਪਹਿਰ ਦਿੱਲੀ ਦੇ ਵਿੱਚ ਬੈਠਕ ਸੱਦ ਲਈ ਗਈ ਹੈ। ਆਪਾਂ ਕੀ ਮੰਨਦੇ ਹਾਂ ਕਿ ਇੰਡੀਆ ਗੱਠਜੋੜ ਕਿਤੇ ਇਸ ਹੌਸਲੇ ਦੇ ਵਿੱਚ ਹੈ ਕਿ ਉਹਨਾਂ ਨੂੰ ਕੁਝ ਲੱਗ ਰਿਹਾ, ਕਿਉਂਕਿ ਭਾਜਪਾ ਵੀ ਵੱਡੇ ਜਿਹੜਾ ਸਿਆਸੀ ਜੇਰਾ ਦਿਖਾ ਰਹੀ ਹੈ, ਕਈ ਗਿਣਤੀ ਮਿਣਤੀ 370 400 ਤੋਂ ਪਾਰ, ਤੇ ਇੰਡੀਆ ਗੱਠਜੋੜ ਨੇ ਜਿਹੜੀ ਰਣਨੀਤੀ ਵਾਸਤੇ ਇੱਕ ਬੈਠਕ ਪਹਿਲੀ ਨੂੰ ਦਿੱਲੀ ਦੇ ਵਿੱਚ ਸੱਦੀ ਹੈ, ਕਿਉਂਕਿ ਜਿਸ ਦਿਨ ਆਖਰੀ ਗੇੜ ਹੈ ਚੋਣਾਂ ਦਾ। ਜੀ
ਦੇਖੋ ਜੀ, ਉਹ ਤਾਂ ਖੈਰ ਕੁਦਰਤੀ ਹੁੰਦਾ ਹੀ ਹੈ, ਜਿਹੜੇ ਸਾਰੇ ਗੱਠਜੋੜ ਨੇ ਉਹਨੇ ਆਪਣਾ ਰਿਵਿਊ ਕਰਨਗੇ ਕਿੱਥੇ ਕਿਸ ਤਰ੍ਹਾਂ ਦੀ ਪੋਜੀਸ਼ਨ ਰਹੀ, ਕੀ ਆਸਾਂ ਨੇ ਹੋਰ ਹੈ, ਪਰ ਉਹਦੇ 'ਚ ਕੋਈ ਬੜਾ ਸਬਸਟੈਂਸ਼ੀਅਲ ਫੈਸਲਾ ਨਹੀਂ ਹੋ ਸਕੂਗਾ ਕਿਉਂਕਿ ਰਿਜ਼ਲਟ 4 ਨੂੰ ਆਉਣੇ ਨੇ, 1 ਤੋਂ 4 ਦੇ ਦਰਮਿਆਨ ਬੜਾ ਕੁਛ ਹੈ।
ਹੂੰ ਜੀ
ਯੂਪੀ ਦੇ ਵਿੱਚ ਟਰੱਕਾਂ ਦੇ ਟਰੱਕ EVM ਦੇ ਫੜੇ ਜਾ ਰਹੇ ਨੇ। ਸੋ ਇਸ ਵਾਰੀ ਐਗਜ਼ਿਟ ਪੋਲ ਦਾ ਜਾਂ ਹੋਰ ਦਾ ਕਿਸੇ ਦਾ ਕੁਝ ਨਹੀਂ ਪਤਾ, ਇਹ 4 ਜੂਨ ਨੂੰ ਹੀ ਦੁਪਹਿਰ ਤੱਕ ਪਤਾ ਲੱਗਣਾ ਹੈ ਕਿ ਕਿਹੜੀ ਕਿਹੜੀ ਪੇਟੀ ਚੋਂ ਕੀ ਕੁਝ ਨਿਕਲਿਆ।
ਹੂੰ ਅੱਛਾ ਹੂੰ ਜੀ
ਅਸਲ ਸਿਆਸਤ ਤੋਂ ਬਾਅਦ ਤੈਅ ਹੋਣੀ ਹੈ। ਬੀਜੇਪੀ ਦਾ ਜਿਹੜਾ ਕੌਨਫੀਡੈਂਸ ਹੈ, ਜਿਹੜਾ ਜਿਸ ਤਰ੍ਹਾਂ ਪਹਿਲਾਂ ਉਹ ਡਰੇ ਹੋਏ ਸੀ ਔਰ ਜੋ ਹੁਣ ਕੌਨਫੀਡੈਂਸ ਹੈ, ਉਹਦੇ ਤੋਂ ਇਹ ਗੱਲ ਲੱਗ ਰਹੀ ਹੈ ਕਿ ਉਹ ਇਹ ਬਿਲਕੁਲ ਪੱਕਾ ਕਰੀ ਫਿਰਦੇ ਨੇ ਕਿ ਸਾਡੀ ਸਰਕਾਰ ਆ ਹੀ ਗਈ।
ਹੂੰ
ਜਿਹੜਾ ਕਹਿਣਾ ਕਿ Punjab ਦੀ ਗੌਰਮੈਂਟ ਗਿਰ ਜੂਗੀ, ਇਹ ਗੱਲਾਂ ਤੋਂ ਦਿਖ ਰਹੀ ਹੈ।
ਪਰ ਇਹ ਕਈ ਵਾਰ ਕਹਿੰਦੇ ਹੁੰਦੇ ਨੇ, there are enough slips between cup and the lip. ਬੜੀ ਵਾਰੀ ਇਤਿਹਾਸ ਦੇ ਵਿੱਚ ਇਹ ਹੋਇਆ ਕਿ ਲੋਕ ਸਹੁੰ ਚੁੱਕਣ ਗਏ, ਮਤਲਬ ਮੁੜ ਕੇ ਸਹੁੰ ਚੁਕਾ ਕੇ ਆਏ ਕਿਸੇ ਹੋਰ ਨੂੰ। ਸੋ ਇਹ ਮੇਰਾ ਖਿਆਲ ਇਹ ਹੈ ਵੀ ਬਹੁਤ ਸਰਪ੍ਰਾਈਜ਼ਿੰਗ ਰਿਜ਼ਲਟ
ਹੂੰ ਹੂੰ ਜੀ ਹੂੰ ਜੀ ਜੀ
ਇਹਦੇ ਨਾਲ ਸਾਰਾ ਖਿੱਤਾ ਹੈ ਜਿਹੜਾ ਇਹ ਆਪਾਂ ਸਿਰਫ ਵੋਟਰ ਨੂੰ ਨਾ ਲੈ ਕੇ ਚੱਲੀਏ, ਸਿਰਫ ਆਪਾਂ ਮੋਦੀ ਜਾਂ ਰਾਹੁਲ ਨੂੰ ਨਾ ਲੈ ਕੇ ਚੱਲੀਏ। ਇਹ ਖਿੱਤੇ ਦੇ ਵਿੱਚ ਜਿਹੜੀਆਂ ਸ਼ਕਤੀਆਂ ਖੇਡ ਖੇਡ ਰਹੀਆਂ ਨੇ, ਮਤਲਬ ਚਾਹੇ ਉਹ ਚੀਨ ਹੈ, ਚਾਹੇ ਰੂਸ ਹੈ, ਚਾਹੇ ਅਮਰੀਕਾ ਹੈ, ਚਾਹੇ ਉਹ ਬੰਗਲਾਦੇਸ਼ ਆਪਣੇ ਸ਼੍ਰੀਲੰਕਾ ਸੀ ਜਾਂ ਪਾਕਿਸਤਾਨ ਸੀ, ਆਪਾਂ ਨੂੰ ਨਜ਼ਰ ਆ ਰਹੀ ਹੈ ਗੱਲ। ਬਹੁਤ ਬਹੁਤ ਹੀ ਸਟੇਬਲ, ਬੜੇ ਆਰਾਮ ਦੇ ਨਾਲ ਇਮਰਾਨ ਖਾਨ ਪਿਊਤਨ ਨੂੰ ਮਿਲਣ ਗਿਆ ਸੀ ਰਸ਼ੀਆ। ਆਉਣ ਤੋਂ ਬਾਅਦ ਮੇਰਾ ਖਿਆਲ ਹੈ ਹਫ਼ਤੇ ਦੇ ਵਿੱਚ ਵਿੱਚ ਗੌਰਮੈਂਟ ਗਿਰ ਗਈ ਸੀ, ਹੁਣ ਜੇਲ੍ਹ 'ਚ ਬੈਠਾ। ਸੋ ਇੱਥੇ ਇਕੱਲੇ ਇਹ ਪਲੇਅਰ ਨਹੀਂ ਜਿਹੜੇ ਆਪਾਂ ਨੂੰ ਨਜ਼ਰ ਆ ਰਹੇ ਨੇ, ਇੱਥੇ ਹੋਰ ਵੀ ਸ਼ਕਤੀਆਂ ਪਲੇ ਕਰ ਰਹੀਆਂ ਨੇ।
ਹੂੰ
ਸੋ ਇਸ ਕਰਕੇ 4 ਜੂਨ ਬੜੀ ਇੰਪੋਰਟੈਂਟ ਹੈ, ਇੰਡੀਅਨ ਹਿਸਟਰੀ ਦੇ ਲਈ ਬਹੁਤ ਇੰਪੋਰਟੈਂਟ,
ਹੂੰ
ਸਾਰੀਆਂ ਸਿਆਸਤ ਧਿਰਾਂ ਲਈ ਵੀ ਬੜੀ ਇੰਪੋਰਟੈਂਟ ਹੈ। ਸੋ ਦੇਖੋ ਕੀ ਹੁੰਦਾ ਫਿਊਚਰ ਦੇ ਗਰਭ ਦੇ।
ਬਿਲਕੁਲ ਡਾਕਟਰ ਸਾਹਿਬ, ਤੁਹਾਡੇ ਕਹਿਣ ਦਾ ਭਾਵ ਕਿ ਆਖਰੀ ਗੇੜ 1 ਜੂਨ ਨੂੰ ਜਿੱਦਣ, ਉਸ ਤੋਂ ਲੈ ਕੇ 4 ਜੂਨ ਤੱਕ ਜਿਹੜਾ ਵਕਫਾ ਹੈ ਬੜਾ ਮਹੱਤਵ ਰੱਖਦਾ।
ਬਹੁਤ ਅਹਿਮ ਹੈ ਜੀ।
ਜੀ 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 ਖੈਰ, ਦੇਖਦੇ ਹਾਂ ਕਿ ਦੇਸ਼ ਦੀ ਤਕਦੀਰ ਕਿਹੜੀ ਸੱਤਾ ਧਿਰ ਵੱਲ ਜਾਂਦੀ ਹੈ, ਕਿਹੜੇ ਅਗਲਾ ਗੱਠਜੋੜ ਅੱਗੇ ਵੱਧਦਾ ਹੈ, ਕਿਸ ਤਰ੍ਹਾਂ ਦੀ ਜਿਹੜੀ ਸਮੀਕਰਨ ਸਾਹਮਣੇ ਆਉਣਗੇ। ਡਾਕਟਰ ਸਾਹਿਬ, ਤੁਸੀਂ ਜਿਹੜਾ ਸਾਰਾ ਕੁਝ ਅੱਜ ਬੜੇ ਵਿਸਤਾਰ ਦੇ ਨਾਲ ਸਾਂਝਾ ਕੀਤਾ। ਸੋ ਇਹ ਸਨ ਸਾਡੇ ਨਾਲ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਪ੍ਰੋਫੈਸਰ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ। ਸੋ ਡਾਕਟਰ ਸਾਹਿਬ, ਚੈਨਲ e-Mission Punjabi ਲਈ ਤੁਸੀਂ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ।
ਸ਼ੁਕਰੀਆ ਭਿੰਡਰ ਸਾਹਿਬ, ਸਰੋਤਿਆਂ ਦਰਸ਼ਕਾਂ ਸਭਨਾਂ ਦਾ ਬਹੁਤ ਬਹੁਤ ਸ਼ੁਕਰੀਆ, thank you.
E-Mission Punjabi.